ਅੱਜ ਜਿਹੜਾ ਐਕਸ਼ਨ ਕਰਨਾ ਸੀ ਡੱਲੇਵਾਲ ਸਾਹਿਬ ਹੋਰਾਂ ਨੇ, ਉਹ ਸੁਖਜੀਤ ਸਿੰਘ ਨੂੰ ਕਰਨਾ ਪੈ ਰਿਹਾ ਜੀ ਜਗਜੀਤ ਸਿੰਘ ਦੀ ਜਗ੍ਹਾ ਜੀ।
ਪੰਜਾਬ ਸਰਕਾਰ ਨੇ ਜਿਹੜਾ ਇਹ ਕਾਰਾ ਕੀਤਾ ਹੈ, ਮੈਂ ਇਹਨਾਂ ਤੋਂ ਪੁੱਛਣਾ ਚਾਹੁੰਦਾ ਵੀ ਜਗਜੀਤ ਸਿੰਘ ਡੱਲੇਵਾਲ ਨਾਲ ਤੇ ਤੁਹਾਨੂੰ ਬੜੀ ਹਮਦਰਦੀ ਵੀ ਜਿਹਨੂੰ ਤੁਸੀਂ ਪੌਣੇ ਤਿੰਨ ਵਜੇ ਚੁੱਕ ਕੇ ਲੈ ਗਏ, ਤੇ ਜੇ ਉਹਦੇ ਨਾਲ ਹਮਦਰਦੀ ਸੀ ਉਹਨੂੰ ਚੈੱਕਅਪ ਕਰਾਉਣਾ ਸੀ।
ਜੀ,
ਤੁਹਾਡੇ ਕੋਲ ਕਿਸੇ ਨੇ ਅਪੀਲ ਕੀਤੀ ਹੈ ਵੀ ਇਹ ਇਲਾਜ ਨਹੀਂ ਕਰਾ ਰਿਹਾ ਤੇ ਵੀ ਤੁਸੀਂ ਇਹਦਾ ਇਲਾਜ ਕਰਾ ਦਿਓ? ਫਿਰ ਜੇ ਉਹਨੂੰ ਤੁਸੀਂ ਲੈ ਕੇ ਜਾਣਾ ਤੇ ਉਹਨੂੰ ਪਜਾਮਾ ਨਹੀਂ ਪਾਉਣ ਦਿੱਤਾ, ਸਿਰ ਤੇ ਦਸਤਾਰ ਨਹੀਂ ਬੰਨਣ ਦਿੱਤੀ। ਕਿ ਕਹਿੰਦੇ ਨੇ ਵੀ ਪੰਜਾਬ ਸਰਕਾਰ ਇਹ ਹੁਣ ਤੱਕ ਇਹ ਗੱਲ ਕਹਿੰਦੀ ਰਹੀ ਆ, ਇਹਨੇ ਪਰਸੋਂ ਟਵੀਟ ਵੀ ਕੀਤਾ ਸੀ ਕੱਲ ਪਰਸੋਂ ਕਿ ਕੇਂਦਰ ਸਰਕਾਰ ਜਿਹੜੀ ਆ ਉਹ ਕਿਸਾਨਾਂ ਦੀਆਂ ਮੰਗਾਂ ਕਿਉਂ ਨਹੀਂ ਮੰਨਦੀ, ਇਹਨਾਂ ਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ, ਕੀ ਇਹ ਲਾਹੌਰ ਜਾਣ? ਹੁਣ ਇਹਨੂੰ ਇਹ ਪੁੱਛਿਆ ਜਾਵੇ ਵੀ ਤੂੰ ਇੱਥੋਂ ਚੁੱਕ ਕੇ ਲੈ ਗਿਆ ਤੇ ਤੇਰੇ ਨਾਲ ਹੁਣ ਉਹ ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ। ਕੇਂਦਰ ਸਰਕਾਰ ਨੇ ਕਹਿੰਦਾ ਅਸੀਂ ਤਾਂ ਚੁਕਾਇਆ ਨਹੀਂ, ਚੁਕਾਇਆ ਕੇਂਦਰ ਨੇ, ਉਹਦੀਆਂ ਉਹਦੇ ਕਹਿ ਦੇ ਉੱਤੇ ਇਹਨੇ ਚੁੱਕ ਕੇ ਖੜਿਆ।
ਅਰਦਾਸ ਦੇ ਨਾਲ ਸ਼ੁਰੂਆਤ ਹੁੰਦੀ ਹੈ ਜੀ।
ਆਪ ਜੀ ਦੇ ਚਰਨਾਂ ਵਿੱਚ ਅਰਦਾਸਾਂ ਬੇਨਤੀਆਂ ਕਰਦੇ ਭਾਈ ਸਾਹਿਬ ਭਾਈ ਸੁਖਜੀਤ ਸਿੰਘ ਜੀ ਨੂੰ ਮਰਨ ਵਰਤ ਉੱਤੇ ਬੈਠਣ ਦੀ ਆਗਿਆ ਬਖਸ਼ੀ ਕਰਨੀ ਸੱਚੇ ਪਾਤਸ਼ਾਹ ਜੀਓ।
ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਤਾਂ ਕਦੇ ਮਰਨ ਵਰਤ ਜਾਂ ਭੁੱਖ ਹੜਤਾਲ ਦੀ ਗੱਲ ਹੀ ਨਹੀਂ ਕੀਤੀ ਜੀ, ਤੇ ਅੱਜ ਇਜਾਜ਼ਤ ਤੁਹਾਨੂੰ ਲੱਗਦਾ ਵੀ ਗੁਰੂ ਨੇ ਇਜਾਜ਼ਤ ਦੇ ਦਿੱਤੀ ਹੋਣੀ ਜੀ?
ਇਹ ਜਿਹੜਾ ਪ੍ਰੋਗਰਾਮ ਹੈ ਮੈਂ ਵੀ ਇਸ ਗੱਲ ਦੇ ਹੱਕ 'ਚ ਨਹੀਂ ਹੈਗਾ, ਲੇਕਿਨ ਪਰ ਸਾਡੇ ਕੋਲੇ ਖਾਲਸਾ ਜੀ ਕੋਈ ਹੋਰ ਹਥਿਆਰ ਨਹੀਂ ਹੈਗਾ।
ਜੀ ਜੀ।
ਤੁਸੀਂ ਦੱਸ ਦਿਓ, ਚੱਲ ਤੁਸੀਂ ਦੱਸ ਦਿਓ ਵੀ ਅਸੀਂ ਹੋਰ ਕੀ ਕਰੀਏ। ਅੱਜ ਨਹੀਂ ਆਪਸ਼ਨਾਂ ਦਿੱਤੀਆਂ ਨੇ, ਹੁਣ ਸਾਢੇ ਨੌ ਮਹੀਨੇ ਤੋਂ ਬੈਠੇ ਆ, ਲੋਕ ਕਹਿੰਦੇ ਨੇ ਤੁਸੀਂ ਰਸਤਾ ਰੋਕਿਆ, ਬਾਰਡਰਾਂ ਦੇ ਉੱਤੇ ਬੈਠਾ, ਜੇ ਉਹ ਜਾ ਕੇ ਜੰਮੂ ਬਾਰਡਰ ਰੋਕ ਦਿਆਂਗੇ ਤੇ ਉਹ ਰਸਤੇ ਤੇ ਰੋਕ ਦਾਂਗੇ, ਰਸਤੇ ਰੋਕਣੇ ਪੈਣਗੇ ਨਾ।
ਮੈਂ ਤਾਂ ਆਪਸ਼ਨ ਦੱਸਿਆ ਸੀ ਲੋਕਾਂ ਦੀਆਂ ਸੀ ਜਿਹੜੀਆਂ। ਹਾਂਜੀ,
ਜੇ ਅਸੀਂ ਜਾਂਦੇ ਹਾਂ ਕਿਸੇ ਮਿਨਿਸਟਰਾਂ ਦੇ ਜਾਂਦੇ ਹਾਂ, ਐਮਐਲਏ ਜਾਂਦੇ, ਉੱਥੇ ਨਹੀਂ, ਉੱਥੇ ਵੀ ਡਾਂਗਾ ਵਰਦੀਆਂ ਨੇ। ਦੱਸੋ ਕਿਹੜੇ ਪਾਸੇ ਜਾਈਏ?
ਜਦੋਂ ਜੇ ਮੰਨ ਲਓ ਡੱਲੇਵਾਲ ਸਾਹਿਬ ਦੀ ਜਾਂ ਸੁਖਜੀਤ ਸਿੰਘ ਹੋਰਾਂ ਨੂੰ ਕੁਝ ਹੋ ਜਾਂਦਾ ਇਹਨਾਂ ਦੀ ਸਿਹਤ ਨੂੰ, ਫਿਰ ਹਾਲਾਤ ਨਹੀਂ ਵਿਗੜਨੇ, ਫਿਰ ਸੁਖਾਵੇਂ ਹੋ ਜਾਣੇ ਜੀ। ਡਾਂਗ ਤਾਂ ਫੇਰ ਵੀ ਫਿਰਨੀ ਹੈ ਨਾ ਜੀ, ਫਿਰ ਲੋਕਾਂ ਨੇ ਭੜਕਾਹਟ 'ਚ ਨਹੀਂ ਆਉਣਾ ਜੀ ਵੀ ਸਾਡਾ ਭਾਈ ਆਗੂ ਮਰ ਗਿਆ, ਜਾਂ ਇਹ ਅਫਸੋਸ ਕਰਕੇ ਚੱਲ ਜਾਣਗੇ ਵੀ ਮਰਨ ਵਰਤ ਤੇ ਸੀਗਾ ਜੀ, ਕੋਈ ਨਾ ਅਗਲਾ ਬੈਠ ਜਾਓ ਹੁਣ।
ਅਸੀਂ ਉਸ ਗੁਰੂ ਦੇ ਸਿੱਖ ਹਾਂ, ਅਸੀਂ ਲੜਾਈ ਲੋਕਾਂ ਦੀ ਲੜ ਰਹੇ ਹਾਂ। ਅਸੀਂ ਗੁਰੂ ਦੇ ਚਰਨਾਂ 'ਚ ਅਰਦਾਸ ਕੀਤੀ ਆ ਵੀ ਅਸੀਂ ਤੇ ਇਹ ਵੀ ਕਹਿੰਦੇ ਹਾਂ ਵੀ ਇਹਨਾਂ ਨੂੰ ਸਮੱਤ ਬਖਸ਼ ਦੇ, ਇਹ ਫੈਸਲਾ ਕਰ ਦੇਣ ਤੇ ਫਿਰ ਸਾਨੂੰ ਕੀ ਲੋੜ ਹੈ ਭੁੱਖਿਆ ਰਹਿਣ ਦੀ। ਕੀ ਪੰਜਾਬ ਦਾ ਮੁੱਖ ਮੰਤਰੀ ਇਹਨੂੰ ਤਾਂ ਚੁੱਕ ਕੇ ਲੈ ਗਿਆ ਡੱਲੇਵਾਲ ਨੂੰ, ਅਜੇ ਵੀ ਸਾਡੇ ਨਾਲ ਪਤਾ ਨਹੀਂ ਕੀ ਬਣਨਾ ਤੇ ਕੀ ਨਹੀਂ ਬਣਨਾ, ਅਜੇ ਕੀ ਹੋਣਾ ਹੈ। ਤੇ ਕੀ ਕੇਂਦਰ ਸਰਕਾਰ ਦੇ ਵਿੱਚ ਜਾਂ ਹਾਈ ਕੋਰਟ ਜਾਂ ਸੁਪਰੀਮ ਕੋਰਟ ਉਹਨਾਂ ਜੱਜਾਂ ਨੂੰ ਜਿਹੜੇ ਇੱਕ ਬੰਦੇ ਨੂੰ ਰਾਤ ਨੂੰ ਚੁੱਕਣ ਦੇ ਉੱਤੇ ਤੇ ਨੋਟਿਸ ਜਾਰੀ ਹੋ ਗਈ ਸੀ, ਤੇ ਕੀ ਅੱਜ ਸਾਡੇ ਤੇ ਸੰਬੰਧ ਵਿੱਚ ਕੋਈ ਹਾਈ ਕੋਰਟ, ਕੋਈ ਸੁਪਰੀਮ ਕੋਰਟ ਕੋਈ ਬੋਲਦਾ?
ਇਸ ਵਕਤ ਖਨੌਰੀ ਬਾਰਡਰ ਤੇ ਮੌਜੂਦ ਹਾਂ।
ਜਿਵੇਂ ਤੁਹਾਨੂੰ ਪਤਾ ਹੀ ਹੈ ਕਿ ਜਗਜੀਤ ਸਿੰਘ ਡੱਲੇਵਾਲ ਹੋਰਾਂ ਨੇ ਮਰਨ ਵਰਤ ਦੇ ਉੱਤੇ ਅੱਜ ਜਾਂ ਭੁੱਖ ਹੜਤਾਲ ਦੇ ਉੱਤੇ ਬੈਠਣਾ ਸੀਗਾ, ਪਰ ਉਸ ਤੋਂ ਪਹਿਲਾਂ ਹੀ ਤੜਕਸਾਰ ਉਹਨਾਂ ਨੂੰ ਪੁਲਿਸ ਦੇ ਵੱਲੋਂ ਚੁੱਕ ਲਿਆ ਜਾਂਦਾ ਹੈ ਤੇ ਸਪਸ਼ਟੀਕਰਨ ਦੇ ਵਿੱਚ ਇਹ ਕਿਹਾ ਜਾਂਦਾ ਵੀ ਉਹਨਾਂ ਦੀ ਸਿਹਤ ਦਾ ਧਿਆਨ ਰੱਖਣ ਦੇ ਲਈ, ਉਹਨਾਂ ਦੇ ਮੈਡੀਕਲ ਚੈੱਕਅਪ ਦੇ ਲਈ ਉਹਨਾਂ ਨੂੰ ਡੀਐਮਸੀ ਲੁਧਿਆਣਾ ਲਿਜਾਇਆ ਗਿਆ ਸੀਗਾ। ਪਰ ਜਗਜੀਤ ਸਿੰਘ ਡੱਲੇਵਾਲ ਹੋਰਾਂ ਦਾ ਇੱਕ ਬਿਆਨ ਆਉਂਦਾ ਹੈ ਕਿ ਮੈਂ ਜਿੱਥੇ ਵੀ ਹਾਂ, ਮੈਂ ਉੱਥੇ ਤੋਂ ਹੀ ਜਿਹੜਾ ਮਰਨ ਵਰਤ ਆਪਣਾ ਸ਼ੁਰੂ ਕਰ ਦਿੱਤਾ ਹੈ। ਪਾਣੀ ਵੀ ਛੱਡਣ ਦੀ ਜਿਹੜੀ ਗੱਲ ਕੀਤੀ ਜਾ ਰਹੀ ਹੈ। ਪਰ ਖਨੌਰੀ ਬਾਰਡਰ ਦੀ ਜੇ ਗੱਲ ਕਰੀਏ ਤਾਂ ਇੱਥੇ ਸੁਖਜੀਤ ਸਿੰਘ ਹਰਦੋ ਝੰਡੇ ਜਿਹੜੇ ਹੈਗੇ ਨੇ ਆਗੂ, ਕਿਸਾਨ ਆਗੂ, ਉਹਨਾਂ ਨੇ ਮੋਰਚਾ ਹੁਣ ਸੰਭਾਲਿਆ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਨੂੰ ਇੱਥੋਂ ਚੁੱਕਿਆ ਜਾਂਦਾ ਹੈ, ਪਰ ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ ਹੁਣ ਉਹ ਕਿਸਾਨ ਆਗੂ ਸੁਖਜੀਤ ਸਿੰਘ ਹੋਰੀ ਜਿਹੜੇ ਹੈਗੇ ਆ ਉਹ ਭੁੱਖ ਹੜਤਾਲ ਤੇ ਜਾਂ ਮਰਨ ਵਰਤ ਤੇ ਬੈਠੇ ਨੇ। ਸੋ ਇੱਥੇ ਅਰਦਾਸ ਕਰਕੇ ਇਜਾਜ਼ਤ ਲਈ ਗਈ ਹੈ ਪਰਮਾਤਮਾ ਪਾਸੋਂ। ਸੋ ਗੱਲਬਾਤ ਕਰਦੇ ਹਾਂ ਬਲਦੇਵ ਸਿੰਘ ਸਿਰਸਾ ਸਾਹਿਬ, ਕਿਉਂਕਿ ਪੰਥਕ ਆਗੂ ਵੀ ਨੇ, ਕਿਸਾਨ ਆਗੂ ਵੀ ਨੇ। ਗੱਲ ਪੰਥਕ ਤੌਰ ਤੇ ਵੀ ਕਰਨੀ ਇਹਨਾਂ ਦੇ ਨਾਲ ਤੇ ਕਿਸਾਨੀ ਤੌਰ ਤੇ ਵੀ ਕਰਨੀ। ਪਹਿਲਾਂ ਤਾਂ ਕਿਵੇਂ ਵੇਖਦੇ ਹੋ ਜੀ, ਅੱਜ ਜਿਹੜਾ ਐਕਸ਼ਨ ਕਰਨਾ ਸੀ ਡੱਲੇਵਾਲ ਸਾਹਿਬ ਹੋਰਾਂ ਨੇ, ਉਹ ਸੁਖਜੀਤ ਸਿੰਘ ਨੂੰ ਕਰਨਾ ਪੈ ਰਿਹਾ ਜੀ ਜਗਜੀਤ ਸਿੰਘ ਦੀ ਜਗ੍ਹਾ ਜੀ?
ਦੇਖੋ, ਇਹ ਸਰਕਾਰ ਦੇ ਮੂੰਹ ਦੇ ਉੱਤੇ ਇੱਕ ਬੜੀ ਵੱਡੀ ਚਪੇੜ ਹੈ ਚਾਹੇ ਉਹ ਸੂਬਾ ਸਰਕਾਰ ਹੈ ਚਾਹੇ ਕੇਂਦਰ ਸਰਕਾਰ ਹੈ, ਉਹਨਾਂ ਸਾਰੀਆਂ ਦੋਵਾਂ ਸਰਕਾਰਾਂ ਦੇ ਉੱਤੇ ਤੇ ਤੀਸਰੀ ਨਾਲ ਹਰਿਆਣਾ ਵੀ, ਇਹਨਾਂ ਔਰ ਸਾਰੀਆਂ ਜੇ ਮੈਂ ਕਹਾਂ ਰਾਜਨੀਤਿਕ ਪਾਰਟੀਆਂ ਦੇ ਮੂੰਹ ਦੇ ਉੱਤੇ ਚਪੇੜ ਹੈ ਤੇ ਕੋਈ ਅਤਕਥਨੀ ਨਹੀਂ ਹੋਵੇਗੀ, ਕਿਉਂਕਿ ਜੋ ਪ੍ਰੋਗਰਾਮ ਅੱਜ ਦਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ ਵੱਲੋਂ ਉਲੀਕਿਆ ਹੋਇਆ ਸੀ ਕਿ ਉਹਨਾਂ ਨੇ ਅੱਜ ਛੱਬੀ ਨਵੰਬਰ ਨੂੰ ਜਿਹੜਾ ਸੀ ਇੱਥੇ ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਦੀਆਂ ਜਿਹੜੀਆਂ ਹੱਕੀ ਮੰਗਾਂ ਜਿਹੜੀਆਂ ਕੇਂਦਰ ਸਰਕਾਰ ਨੇ ਮੰਨੀਆਂ ਹੋਈਆਂ ਨੇ, ਅਜੇ ਤੱਕ ਲਾਗੂ ਨਹੀਂ ਕੀਤੀਆਂ ਤੇ ਨੌਂ ਮਹੀਨੇ ਤੋਂ ਵੱਧ ਸਮਾਂ ਸਾਨੂੰ ਇੱਥੇ ਬੈਠਿਆਂ ਨੂੰ ਹੋਇਆ ਤੇ ਉਹ ਮੰਨ ਨਹੀਂ ਸੀ ਰਹੇ ਤੇ ਇਸ ਕਰਕੇ ਅੱਜ ਉਹਨਾਂ ਨੇ ਇੱਥੇ ਬੈਠਣਾ ਸੀ, ਲੇਕਿਨ ਉਹਨਾਂ ਨੂੰ ਅੱਜ ਤੜਕੇ ਪੌਣੇ ਤਿੰਨ ਵਜੇ ਹੀ ਲੈ ਗਏ।
ਜੀ, ਹਾਂਜੀ ਹਾਂ ਜੀ, ਹੂੰ ਜੀ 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 ਹੂੰ
ਔਰ ਤੁਸੀਂ ਇੱਕ ਗੱਲ ਇਹ ਵੇਖੋ ਵੀ ਜਦੋਂ ਕੇਂਦਰ ਸਰਕਾਰ ਕਿਹਾ ਵੀ ਇਹ ਕੇਂਦਰ ਸਰਕਾਰ ਦੀਆਂ ਏਜੰਸੀਆਂ ਨੇ ਕੰਮ ਕੀਤਾ ਤੇ ਉੱਥੇ ਬਿੱਟੂ ਜਿਹੜਾ ਉਹ ਬੇਅੰਤੇ ਦਾ ਪੋਤਰਾ, ਉਹ ਟਵੀਟ ਕਰਦਾ ਕਿ ਇਹ ਕੇਂਦਰ ਸਰਕਾਰ ਦਾ ਕੋਈ ਹੱਥ ਨਹੀਂ।
ਜੀ ਹਾਂਜੀ ਹਾਂਜੀ
ਹੁਣ ਪੰਜਾਬ ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਤਾਂ ਕੇਂਦਰ ਸਰਕਾਰ ਦੇ ਨਾਲ ਸੰਬੰਧਿਤ ਨੇ, ਉਹਦੇ ਨਾਲ ਤੇ ਨਾ ਪੰਜਾਬ ਦਾ ਨਾ ਹਰਿਆਣੇ ਦਾ ਤੇ ਕੋਈ ਮਤਲਬ ਹੀ ਨਹੀਂ ਹੈਗਾ।
ਜੀ, ਹੂੰ
ਪੰਜਾਬ ਦਾ ਜੋ ਬਣਦਾ ਸੀ ਝੋਨੇ ਦੀ ਇੱਥੇ ਵਿਕਰੀ ਸੀ ਉਹ ਨਹੀਂ ਕਰਾਈ, ਪਰਾਲੀਆਂ ਦੇ ਜਿਹੜੇ ਨੇ ਉਹ ਪਰਚੇ ਹੋ ਰਹੇ ਨੇ, ਡੀਏਪੀ ਖਾਦ ਨਹੀਂ ਮਿਲ ਰਹੀ, ਉਹ ਤਾਂ ਪੰਜਾਬ ਸਰਕਾਰ ਜਿਹੜਾ ਉਹਦਾ ਹੱਲ ਕਰ ਨਹੀਂ ਸਕੀ।
ਜੀ
ਲੇਕਿਨ ਅੱਜ ਇੱਕ ਬਹਾਨਾ ਬਣਾਇਆ ਗਿਆ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜਾ ਉਹਦੀ ਸਿਹਤ ਖਰਾਬ ਹੋ ਗਈ ਤੇ ਉਹਨੂੰ ਚੈੱਕਅਪ ਕਰਾਉਣਾ ਸੀ,
ਹੂੰ
ਤੇ ਕੇਂਦਰ ਸਰਕਾਰ ਕਹਿੰਦੀ ਆ ਵੀ ਸਾਨੂੰ ਕੋਈ ਪਤਾ ਹੀ ਨਹੀਂ।
ਜੀ
ਹੁਣ ਇਹ ਜਿਹੜਾ ਪੰਜਾਬ ਸਰਕਾਰ ਨੇ ਜਿਹੜਾ ਇਹ ਕਾਰਾ ਕੀਤਾ ਹੈ, ਮੈਂ ਇਹਨਾਂ ਤੋਂ ਪੁੱਛਣਾ ਚਾਹੁੰਦਾ ਵੀ ਜਗਜੀਤ ਸਿੰਘ ਡੱਲੇਵਾਲ ਨਾਲ ਤੇ ਤੁਹਾਨੂੰ ਬੜੀ ਹਮਦਰਦੀ ਵੀ ਜਿਹਨੂੰ ਤੁਸੀਂ ਪੌਣੇ ਤਿੰਨ ਵਜੇ ਚੁੱਕ ਕੇ ਲੈ ਗਏ, ਤੇ ਜੇ ਉਹਦੇ ਨਾਲ ਹਮਦਰਦੀ ਸੀ ਉਹਨੂੰ ਚੈੱਕਅਪ ਕਰਾਉਣਾ ਸੀ, ਤੁਹਾਡੇ ਕੋਲ ਕਿਸੇ ਨੇ ਅਪੀਲ ਕੀਤੀ ਹੈ ਵੀ ਇਹ ਇਲਾਜ ਨਹੀਂ ਕਰਾ ਰਿਹਾ ਤੇ ਵੀ ਤੁਸੀਂ ਇਹਦਾ ਇਲਾਜ ਕਰਾ ਦਿਓ?
ਹੂੰ ਜੀ,
ਫਿਰ ਜੇ ਉਹਨੂੰ ਤੁਸੀਂ ਲੈ ਕੇ ਜਾਣਾ ਤੇ ਉਹਨੂੰ ਪਜਾਮਾ ਨਹੀਂ ਪਾਉਣ ਦਿੱਤਾ, ਸਿਰ ਤੇ ਦਸਤਾਰ ਨਹੀਂ ਬੰਨਣ ਦਿੱਤੀ।
ਇੱਕ ਇਹਦੇ ਵਿੱਚ ਮੈਂ ਤੁਹਾਨੂੰ ਟੋਕ ਰਿਹਾ, ਇੱਕ ਬੱਚੇ ਦਾ ਸੋਲਾਂ ਕਰੋੜ ਦਾ ਟੀਕਾ ਲੱਗਣਾ ਜੀ, ਉਹ ਕਹਿੰਦਾ ਸਾਰੇ ਮੰਤਰੀਆਂ ਕੋਲ, ਸਾਰੇ ਐਮਪੀਆਂ ਕੋਲ ਉਹ ਫਿਰਲੇ ਜੀ, ਰੁਪਈਏ ਦੀ ਮਦਦ ਨਹੀਂ ਕੀਤੀ ਗਈ। ਉਹ ਮਾਸੂਮ ਬੱਚਾ ਜੇ ਕਿਸੇ ਹੋਰ ਦੇਸ਼ 'ਚ ਹੁੰਦਾ ਸ਼ਾਇਦ ਉਹਦਾ ਉਹ ਵੀ ਹੋ ਜਾਂਦਾ ਹੱਲ, ਪਰ ਡੱਲੇਵਾਲ ਸਾਹਿਬ ਜਿਨ੍ਹਾਂ ਨੇ ਅਪੀਲ ਵੀ ਨਹੀਂ ਕੀਤੀ, ਉਹਨਾਂ ਦੇ ਚੈੱਕਅਪ ਦੀ ਗੱਲ ਕੀਤੀ ਜਾਂਦੀ। ਬਠਿੰਡਾ ਦੇ ਨੇੜੇ ਅਥਰੂ ਗੈਸ ਦੇ ਗੋਲੇ ਛੱਡੇ ਜਾਂਦੇ ਆ, ਉੱਥੇ ਸਿਹਤ ਦਾ ਧਿਆਨ ਨਹੀਂ ਆਉਂਦਾ ਜੀ।
ਮੈਂ ਉਹੀ ਗੱਲ ਅੱਗੇ ਕਰਨ ਲੱਗਿਆ ਸਾਂ।
ਹਾਂਜੀ।
ਤੁਸੀਂ ਪ੍ਰਿਤਪਾਲ ਦੀ ਗੱਲ ਕਰੋ, ਇਸੇ ਖਨੌਰੀ ਬਾਰਡਰ ਦੇ ਉੱਤੇ ਜਿਸ ਦਿਨ ਇੱਕੀ ਤਰੀਕ ਨੂੰ ਉਹਨੂੰ ਹਰਿਆਣਾ ਪੁਲਿਸ ਦੇ ਗੁੰਡੇ ਉਹਨੂੰ ਬੋਰੇ 'ਚ ਪਾ ਕੇ ਲੈ ਜਾਂਦੇ ਨੇ ਔਰ ਪੈਰਾਂ ਤੋਂ ਲੈ ਕੇ ਸਿਰ ਤੱਕ ਉਹਦੀ ਕੋਈ ਹੱਡੀ ਨਹੀਂ ਛੱਡੀ ਜਿਹੜੀ ਤੋੜੀ ਨਹੀਂ ਉਹਨੂੰ।
ਹਾਂਜੀ,
ਜਿਹੜਾ ਸੀ ਚੌਥੇ ਦਿਨ ਮੈਂ ਉੱਥੋਂ ਰੋਹਤਕ ਪੀਜੀਆਈ ਹਸਪਤਾਲ ਦੇ ਵਿੱਚੋਂ ਹਾਈ ਕੋਰਟ ਦੇ ਆਰਡਰਾਂ ਦੇ ਨਾਲ ਜਿਹੜਾ ਸੀ ਉਹਨੂੰ ਉੱਥੋਂ ਲੈ ਕੇ ਆਉਣਾ। ਉਦੋਂ ਤਾਂ ਪੰਜਾਬ ਸਰਕਾਰ ਨੂੰ ਚੇਤਾ ਨਹੀਂ ਆਇਆ, ਜਦੋਂ ਕਿ ਇਹਨਾਂ ਨੂੰ ਫੋਨ ਵੀ ਕੀਤੇ, ਆਈ ਤੱਕ, ਡੀਜੀਪੀ ਤੱਕ ਫੋਨ ਹੋਏ, ਮੰਤਰੀਆਂ ਤੱਕ ਫੋਨ ਹੋਏ, ਕਹਿੰਦੇ ਜੀ ਉਹਦਾ ਇਲਾਜ ਚੱਲ ਰਿਹਾ। ਉਹਨੂੰ ਤੁਸੀਂ ਵੇਖਿਆ ਕਿ ਉਹਨੂੰ ਪਾਣੀ ਦਾ ਘੁੱਟ ਨਹੀਂ ਸੀ ਪਿਆ। ਉਦੋਂ ਤੇ ਪੰਜਾਬ ਸਰਕਾਰ ਨੂੰ ਨਹੀਂ ਚੇਤਾ ਆਇਆ ਵੀ ਇਹ ਨੌਜਵਾਨ ਬੱਚਾ ਹੈ ਤੇ ਇਹਨੂੰ ਹਰਿਆਣਾ ਪੁਲਿਸ ਦੇ ਗੁੰਡਿਆਂ ਕੋਲੋਂ ਛਡਵਾ ਕੇ ਤੇ ਇਹਦਾ ਇਲਾਜ ਕਰਾਇਆ ਜਾਵੇ। ਅੱਜ ਜਗਜੀਤ ਸਿੰਘ ਡੱਲੇਵਾਲ ਨੇ ਇਹਨਾਂ ਦੀ ਕਾਹਦੀ ਹਮਦਰਦੀ ਹੋ ਗਈ? ਉਹ ਕਿਸਾਨਾਂ ਦਾ ਲੀਡਰ ਹੈ ਤੇ ਕਿਸਾਨਾਂ ਦੀ ਖਾਤਰ ਹੀ ਉਹ ਆਪ ਜਿਹੜਾ ਆਪਾ ਵਾਰਨ ਵਾਸਤੇ ਉਹਨੇ ਜਿਹੜਾ ਇਹ ਪ੍ਰੋਗਰਾਮ ਲਿਖਿਆ, ਤੇ ਅੱਜ ਇਹਨਾਂ ਨਾਲ ਕਿਵੇਂ ਹਮਦਰਦੀ?
ਇਹੀ ਗੱਲ ਲੋਕਾਂ ਨੂੰ ਸਮਝ ਨਹੀਂ ਆ ਰਹੀ। ਲੋਕ ਮੈਨੂੰ ਵੀ ਸਵਾਲ ਕਰਦੇ ਵੀ ਉਹ ਕਾਰਨ ਕੀ ਬਣਿਆ, ਕਿਉਂ ਚੁੱਕਿਆ ਗਿਆ ਜੀ, ਵਿੱਚ ਦੀ ਕਹਾਣੀ ਕੀ ਹੈ, ਤੁਹਾਨੂੰ ਕੀ ਲੱਗਦਾ?
ਦੇਖੋ, ਅਸਲ ਗੱਲ ਇਹ ਹੈ ਕਿ ਕਹਿੰਦੇ ਨੇ ਵੀ ਪੰਜਾਬ ਸਰਕਾਰ ਇਹ ਹੁਣ ਤੱਕ ਇਹ ਗੱਲ ਕਹਿੰਦੀ ਰਹੀ ਆ, ਇਹਨੇ ਪਰਸੋਂ ਟਵੀਟ ਵੀ ਕੀਤਾ ਸੀ ਕੱਲ ਪਰਸੋਂ ਕਿ ਕੇਂਦਰ ਸਰਕਾਰ ਜਿਹੜੀ ਆ ਉਹ ਕਿਸਾਨਾਂ ਦੀਆਂ ਮੰਗਾਂ ਕਿਉਂ ਨਹੀਂ ਮੰਨਦੀ, ਇਹਨਾਂ ਨੂੰ ਦਿੱਲੀ ਕਿਉਂ ਨਹੀਂ ਜਾਣ ਦਿੱਤਾ, ਕੀ ਇਹ ਲਾਹੌਰ ਜਾਣ?
ਹਾਂਜੀ ਹਾਂ,
ਇਹ ਭਗਵੰਤ ਮਾਨ ਦਾ ਬਿਆਨ ਹੈ, ਠੀਕ ਹੈ।
ਹੈਗਾ ਹੈਗਾ। ਹਾਂਜੀ ਹਾਂ।
ਹੁਣ ਇਹਨੂੰ ਇਹ ਪੁੱਛਿਆ ਜਾਵੇ ਵੀ ਤੂੰ ਇੱਥੋਂ ਚੁੱਕ ਕੇ ਲੈ ਗਿਆ ਤੇ ਤੇਰੇ ਨਾਲ ਹੁਣ ਉਹ ਧੋਬੀ ਦਾ ਕੁੱਤਾ ਨਾ ਘਰ ਦਾ ਨਾ ਘਾਟ ਦਾ। ਕੇਂਦਰ ਸਰਕਾਰ ਨੇ ਕਹਿੰਦਾ ਅਸੀਂ ਤਾਂ ਚੁਕਾਇਆ ਨਹੀਂ, ਚੁਕਾਇਆ ਕੇਂਦਰ ਨੇ, ਉਹਦੀਆਂ ਉਹਦੇ ਕਹਿ ਦੇ ਉੱਤੇ ਇਹਨੇ ਚੁੱਕ ਕੇ ਖੜਿਆ ਤੇ ਇਹਨਾਂ ਨੇ ਤੇ ਕਹਿ ਦਿੱਤਾ, ਕੇਂਦਰ ਨੇ ਕਹਿ ਦਿੱਤਾ ਵੀ ਸਾਡਾ ਤੇ ਇਹਦੇ ਚ ਰੋਲ ਹੀ ਕੋਈ ਨਹੀਂ ਜਦੋਂ ਚੁਕਵਾਇਆ ਉਹਨਾਂ ਨੇ।
ਹੂੰ
ਤੇ ਇਧਰ ਕਿਸਾਨਾਂ ਦੇ ਨਾਲ ਵੀ ਇਹਨੇ ਦੁਸ਼ਮਣੀ ਵਾਲੀ, ਹੁਣ ਨਾ ਤਾਂ ਕਿਸਾਨਾਂ ਤੋਂ ਵੀ ਗਿਆ ਤੇ ਕੇਂਦਰ ਸਰਕਾਰ ਤੋਂ ਉਧਰ ਵੀ ਇਹਨਾਂ ਕਹਿੰਦੇ ਇਹ ਕਿਹੜੇ ਪਾਸੇ ਜਾਊਗਾ ਹੁਣ। ਪਰ ਇੱਥੇ ਮੈਂ ਕਹਿ ਦੇਵਾਂ ਕਿ ਸੂਬਾ ਸਰਕਾਰਾਂ ਕੇਂਦਰ ਸਰਕਾਰ ਦੇ ਆਦੇਸ਼ਾਂ ਤੋਂ ਬਗੈਰ ਇੱਕ ਦਿਨ ਨਹੀਂ ਰਹਿ ਸਕਦੀਆਂ। ਉਹ ਜੋ ਕਹਿਣ ਉਹ ਇਹਨਾਂ ਨੂੰ ਕਰਨਾ ਪੈਂਦਾ। ਇਹ ਕੇਂਦਰ ਦੇ ਤਲੇ ਚੱਟ ਬਣ ਕੇ ਹੀ ਆਪਣਾ ਰਾਜ ਕਰ ਸਕਦੇ ਆ, ਵਰਨਾ ਨਹੀਂ।
ਇੱਕ ਗੱਲ ਮੈਂ ਸ਼ੁਰੂ ਚ ਕੀਤੀ, ਤੁਸੀਂ ਕਿਸਾਨ ਆਗੂ ਵੀ ਪੰਥਕ ਤੌਰ ਤੇ ਵੀ ਤੁਹਾਨੂੰ ਵੇਖਿਆ ਜਾਂਦਾ, ਅਰਦਾਸ ਦੇ ਨਾਲ ਸ਼ੁਰੂਆਤ ਹੁੰਦੀ ਹੈ ਜੀ। ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਤਾਂ ਕਦੇ ਮਰਨ ਵਰਤ ਜਾਂ ਭੁੱਖ ਹੜਤਾਲ ਦੀ ਗੱਲ ਹੀ ਨਹੀਂ ਕੀਤੀ ਜੀ, ਤੇ ਅੱਜ ਇਜਾਜ਼ਤ ਤੁਹਾਨੂੰ ਲੱਗਦਾ ਵੀ ਗੁਰੂ ਨੇ ਇਜਾਜ਼ਤ ਦੇ ਦਿੱਤੀ ਹੋਣੀ ਜੀ?
ਮੇਰੀ ਇੱਕ ਬੇਨਤੀ ਸੁਣੋ।
ਹਾਂਜੀ।
ਜੇ ਤਾਂ ਅਸੀਂ ਇਹ ਜਿਹੜਾ ਪ੍ਰੋਗਰਾਮ ਹੈ, ਮੈਂ ਵੀ ਇਸ ਗੱਲ ਦੇ ਹੱਕ 'ਚ ਨਹੀਂ ਹੈਗਾ, ਲੇਕਿਨ ਇੱਕ ਗੱਲ ਦੱਸੋ, ਮੈਂ ਤੁਹਾਨੂੰ ਇੱਕ ਆਪਣੇ ਨਾਲ ਹੱਡ ਬੀਤੀ ਦੱਸਦਾ।
ਜੀ ਜੀ, ਜੀ।
ਸਾਲ ਦੋ ਹਜ਼ਾਰ ਦੇ ਵਿੱਚ ਮੇਰੇ ਤੇ ਇੱਕ ਬੜਾ ਗੰਭੀਰ ਕੇਸ ਰਾਣੀਆਂ ਥਾਣੇ ਦੇ ਵਿੱਚ ਪੁਲਿਸ ਪਰਚਾ ਦਰਜ ਹੋ ਗਿਆ, ਤੇ ਜਦੋਂ ਮੈਨੂੰ ਹਵਾਲਾਤ ਦੇ ਵਿੱਚ ਮੈਂ ਰਹਿੰਦਾ ਅਜਨਾਲੇ ਸੀ, ਮੈਨੂੰ ਉੱਥੋਂ ਧੋਖੇ ਨਾਲ ਪੁਲਿਸ ਨੇ ਸੱਦਿਆ, ਸੱਦ ਕੇ ਤੇ ਲਿਆ ਕੇ ਤੇ ਮੈਨੂੰ ਥਾਣੇ ਦੇ ਵਿੱਚ ਉਹਨਾਂ ਨੇ ਹਵਾਲਾਤ 'ਚ ਬੰਦ ਕਰ ਦਿੱਤਾ।
ਜੀ ਜੀ
ਨਾਲ ਹੀ ਮੇਰਾ ਪਰਿਵਾਰ ਸੀ। ਜਦੋਂ ਥਾਣੇ 'ਚ ਬੰਦ ਕੀਤਾ ਤੇ ਜਦੋਂ ਪਰਚਾ ਕੀਤਾ ਗਿਆ ਤੇ ਜੇਲ੍ਹ 'ਚ ਬੰਦ ਕਰਤਾ। ਮੈਂ ਉੱਥੇ ਥਾਣੇ 'ਚ ਵੀ ਰੋਟੀ ਨਾ ਖਾਧੀ ਤੇ ਉਹਨਾਂ ਨੇ ਪਰਚਾ ਕਰਕੇ ਫਟਾਫਟ ਜਿਹੜਾ ਸੀ ਸਾਨੂੰ ਉੱਥੇ ਉਹਨਾਂ ਨੇ ਜੇਲ੍ਹ ਭੇਜਤਾ।
ਜੀ।
ਮੈਂ ਜੇਲ੍ਹ ਜਾ ਕੇ ਰੋਟੀ ਮੈਂ ਰੋਟੀ ਖਾਧੀ ਨਾ, ਜੋ ਥਾਣੇ ਬੰਦ ਹੋਇਆ। ਮੇਰੇ ਕੋਲੇ ਐਮ ਐਸ ਸੁੱਲਰ, ਮੈਂ ਜੱਜ ਦਾ ਨਾਂ ਲੈ ਰਿਹਾ, ਸਰਦਾਰ ਐਮ ਐਸ ਸੁੱਲਰ ਉੱਥੇ ਸਰਸੇ ਸੀਨੀਅਰ ਸੈਸ਼ਨ ਜੱਜ ਆ ਗਿਆ।
ਜੀ
ਉਹ ਚਾਰ ਪੰਜ ਦਿਨ ਹੀ ਪਹਿਲਾਂ ਉਹਦੀ ਕੋਈ ਬਦਲੀ ਉੱਥੇ ਹੋਈ ਸੀ, ਆਇਆ। ਮੈਂ ਜਦੋਂ ਛੇਵਾਂ ਦਿਨ ਹੋ ਗਿਆ ਮੈਨੂੰ ਤੇ ਮੇਰਾ ਜਿਹੜਾ ਵਜਨ ਸੀ ਉਹ ਬਹੁਤ ਜ਼ਿਆਦਾ ਘਟਣ ਲੱਗ ਗਿਆ ਤੇ ਬਹੁਤ ਜ਼ਿਆਦਾ ਜਦੋਂ ਕਮਜ਼ੋਰੀ ਹੋ ਗਈ ਤੇ ਉਹਨੇ, ਕਿਉਂਕਿ ਮੈਂ ਪਾਣੀ ਵੀ ਛੱਡਿਆ ਸੀ।
ਜੀ।
ਜੱਜ ਮੇਰੇ ਕੋਲ ਆਇਆ, ਮੈਨੂੰ ਕਹਿਣ ਲੱਗਿਆ ਵੀ ਤੁਸੀਂ ਇਹ ਭੁੱਖ ਹੜਤਾਲ ਜਿਹੜੀ ਰੱਖੀ ਆ ਇਹ ਠੀਕ ਨਹੀਂ, ਤੇ ਮੈਂ ਤੁਹਾਡੇ ਕੇਸ ਦੀ ਮੈਨੂੰ ਸਾਰਾ ਪਤਾ ਹੈ ਤੇ ਮੈਂ ਸਾਡੇ ਤੁਹਾਡੇ ਕੇਸ ਦੀ ਪੈਰਵਾਈ ਕਰ ਰਿਹਾ, ਪਰ ਜੇ ਮੈਂ ਹੁਣ ਜ਼ਮਾਨਤ ਕਰਦਾ ਤੇ ਕੇਸ ਇਹੋ ਜਿਹਾ ਕਿ ਤੁਹਾਡੀ ਜ਼ਮਾਨਤ ਹਾਈ ਕੋਰਟ 'ਚੋਂ ਰਿਜੈਕਟ ਹੋ ਜਾਣੀ ਆ।
ਜੀ।
ਮੈਂ ਤੁਹਾਡੀ ਰਿਪੋਰਟ ਜਿਹੜੀ ਆ ਹਾਈ ਕੋਰਟ ਨੂੰ ਭੇਜ ਦਿੱਤੀ ਆ, ਹਾਈ ਕੋਰਟ ਦਾ ਜੱਜ ਆਏਗਾ। ਔਰ ਉਹਦੇ ਕਹਿਣ ਦੇ ਮੁਤਾਬਕ ਉਹ ਆਇਆ ਵੀ ਐਮ ਐਸ ਮਹਿਤਾਬ ਸਿੰਘ ਗਿੱਲ ਉੱਥੇ ਸਰਸੇ ਆਇਆ ਤੇ ਉਹਨੇ ਮੇਰੀ ਸਾਡੀ ਜਿਹੜੀ ਜ਼ਮਾਨਤ ਲਈ। ਜਿਹੜੀ ਉਹਨੇ ਮੇਰੇ ਨਾਲ ਗੱਲ ਕੀਤੀ, ਮੇਰੀ ਉਹਦੀ ਵਾਰਤਾਲਾਪ ਜੋ ਹੋਇਆ, ਉਹ ਮੈਨੂੰ ਕਹਿਣ ਲੱਗਿਆ ਜਿਹੜੀ ਗੱਲ ਤੁਸੀਂ ਕੀਤੀ ਆ, ਉਹ ਮੈਨੂੰ ਕਹਿਣ ਲੱਗਿਆ ਵੀ ਤੁਸੀਂ ਇਹ ਦੱਸੋ ਵੀ ਭੁੱਖ ਹੜਤਾਲ ਕਿਉਂ ਕੀਤੀ ਆ?
ਹਾਂਜੀ। ਹਾਂਜੀ।
ਮੈਂ ਕਿਹਾ ਜੀ ਦੱਸੋ ਮੈਂ ਹੋਰ ਕੀ ਕਰਾਂ? ਮੈਨੂੰ ਕਹਿਣ ਲੱਗਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਏਡੇ ਏਡੇ ਵੱਡੇ ਕਸ਼ਟ ਆਏ, ਕਿਹਨਾਂ ਹਾਲਾਤਾਂ ਦੇ ਵਿੱਚੋਂ ਨਿਕਲੇ, ਕੀ ਉਹਨਾਂ ਨੇ ਕੰਮ ਕੀਤਾ ਸੀ?
ਜੀ।
ਮੈਂ ਕਿਹਾ ਨਹੀਂ, ਗੁਰੂ ਗੋਬਿੰਦ ਸਿੰਘ ਨੇ ਕੰਮ ਤੇ ਨਹੀਂ ਕੀਤਾ, ਪਰ ਉਹਨਾਂ ਨੇ ਮਿਆਨ ਦੇ ਵਿੱਚੋਂ ਖਿੱਚੀ ਤਲਵਾਰ ਤੇ ਜੰਗ ਦੇ ਮੈਦਾਨ ਦੇ ਵਿੱਚ ਲੜੇ,
ਜੀ।
ਦੁਸ਼ਮਣਾਂ ਦੇ ਆਹੂ ਲਾਏ, ਛੋਟੇ ਵੱਡੇ ਬੱਚਿਆਂ ਨੇ ਵੀ ਲਾਏ, ਛੋਟੇ ਨੀਹਾਂ 'ਚ ਚਿਣੇ ਗਏ। ਲੇਕਿਨ ਮੈਂ ਇੱਥੇ ਕੀ ਕਰ ਸਕਦਾ? ਮੇਰੇ ਕੋਲ ਕਿਹੜਾ ਹਥਿਆਰ ਹੈ ਮੈਂ ਚਲਾਵਾਂ? ਮੇਰੇ ਕੋਲ ਇਹੋ ਹੀ ਹਥਿਆਰ ਆ, ਮੈਂ ਇਸ ਤੋਂ ਬਗੈਰ ਕੁਝ ਨਹੀਂ ਕਰ ਸਕਦਾ। ਅਗਲੀ ਗੱਲ ਉਹਨੇ ਕੀਤੀ, ਫਿਰ ਜਦੋਂ ਉਹਨੇ ਜ਼ਿਆਦਾ ਮੇਰੇ ਤੇ ਇਸ ਚੀਜ਼ ਦਾ ਮਤਲਬ ਕਿ ਕਰ ਰਿਹਾ ਤੇ ਮੈਨੂੰ ਕਹਿਣ ਲੱਗਿਆ ਵੀ, ਮੈਂ ਕਿਹਾ ਜੀ ਮੈਂ ਤੁਸੀਂ ਜ਼ਿਆਦਾ ਕਰਦੇ ਜੇ, ਚਲੋ ਮੈਂ ਪਾਣੀ ਪੀ ਲਈ ਨਾ ਤੁਹਾਡੇ ਕਹੇ ਤੇ, ਪਰ ਜਿੰਨਾ ਚਿਰ ਮੈਂ ਜੇਲ੍ਹ 'ਚ ਆ ਮੈਂ ਰੋਟੀ ਨਹੀਂ ਖਾਣੀ।
ਜੀ। ਜੀ।
ਮੈਨੂੰ ਕਹਿਣ ਲੱਗਿਆ ਮੈਂ ਹੋਵਾਂ ਜ਼ਿਲ੍ਹੇ ਦਾ ਮਾਲਕ ਤੇ ਇੱਕ ਆਦਮੀ ਮੇਰੇ ਜ਼ਿਲ੍ਹੇ ਦੇ ਵਿੱਚ ਤਿਲ ਤਿਲ ਕਰਕੇ ਤੇ ਉਹਦੀ ਜਾਨ ਜਾ ਰਹੀ ਆ, ਉਹ ਕਸ਼ਟ ਚੱਲ ਰਿਹਾ ਆਪਣੇ ਸਰੀਰ ਤੇ, ਮੈਨੂੰ ਰਾਤ ਨੂੰ ਨੀਂਦ ਆਊਗੀ? ਹੁਣ ਜਿਹੜਾ ਕੰਮ ਇਹਨਾਂ ਨੇ ਕੀਤਾ, ਨੀਚਾਂ ਨੇ, ਕੇਂਦਰ ਸਰਕਾਰ ਦੇ ਇਸ਼ਾਰਿਆਂ ਤੇ ਪੰਜਾਬ ਸਰਕਾਰ ਨੇ ਕੀਤਾ, ਫਰਜ਼ ਤੇ ਇਹ ਬਣਦਾ ਸੀ। ਬਿੱਟੂ ਨੇ ਵੀ ਕਹਿਤਾ ਵੀ ਅਸੀਂ ਇਹ ਕੰਮ ਨਹੀਂ ਕੀਤਾ ਵੀ ਕਿਸਾਨਾਂ ਦੇ ਨਾਲ, ਕਿਸਾਨਾਂ ਦੀਆਂ ਹੱਕੀ ਮੰਗਾਂ ਨੇ, ਸਾਰੇ ਬੋਲਦੇ ਨੇ।
ਜੀ।
ਪਾਰਲੀਮੈਂਟ ਦੇ ਵਿੱਚ ਜਿਹੜੀਆਂ ਦੂਸਰੀਆਂ ਆਪੋਜੀਸ਼ਨ ਜਿਹੜੇ ਲੀਡਰ ਨੇ ਉਹ ਵੀ ਸਾਰੇ ਬੋਲਦੇ ਨੇ, ਪਰ ਇੱਥੇ ਹੁਣ ਸਰਕਾਰ ਦੀ ਇੱਕ ਜ਼ਿੰਮੇਵਾਰੀ ਬਣਦੀ ਸੀ ਵੀ ਅਸੀਂ ਇਹਨਾਂ ਨੂੰ ਇਸ ਤਰੀਕੇ ਦੇ ਨਾਲ ਤਿਲ ਤਿਲ ਕਰਕੇ ਨਹੀਂ ਮਰਨ ਦੇਣਾ। ਜਦੋਂ ਸਾਡੇ ਕੋਲੇ ਕੋਈ ਹੋਰ ਹਥਿਆਰ ਹੀ ਨਹੀਂ, ਜੇ ਅਸੀਂ ਜਿਹੜਾ ਪ੍ਰੋਗਰਾਮ ਲੈ ਕੇ ਚੱਲੇ ਹਾਂ ਵੀ ਇਹ ਅਸੀਂ ਦਿੱਲੀ ਜਾ ਰਹੇ ਹਾਂ, ਦਿੱਲੀ ਸਾਨੂੰ ਜਾਣ ਨਹੀਂ ਦਿੱਤਾ, ਹੁਣ ਅਸੀਂ ਇੱਥੇ ਕਿੰਨਾ ਚਿਰ ਬਵਾਂਗੇ? ਜੇ ਅਸੀਂ ਅੱਗੇ ਨੂੰ ਜਾਵਾਂਗੇ ਤੇ ਜੋ ਇੱਕੀ ਤਰੀਕ ਨੂੰ ਹੋਇਆ ਉਹੀ ਦੁਬਾਰੇ ਹੋਊਗਾ ਨਾ। ਫਿਰ ਕੀ ਸਾਨੂੰ ਜਿਹੜਾ ਅਸੀਂ ਲੋਕਾਂ ਦੇ ਪੁੱਤ ਮਰਵਾਉਣੇ ਆ? ਇਹ ਸਾਡੀ ਗੱਲ ਬੈਠ ਕੇ ਹੋਈ ਸੀ, ਡੱਲੇਵਾਲ ਸਾਹਿਬ ਨਾਲ ਵੀ ਬੜੀਆਂ ਇਹ ਵਿਚਾਰਾਂ ਹੋਈਆਂ ਵੀ ਆਪਾਂ ਅੰਮ੍ਰਿਤਧਾਰੀਆਂ ਤੇ ਇਹ ਨਹੀਂ। ਉਹ ਆਂਦਾ ਵੀ ਮੈਨੂੰ ਤੁਸੀਂ ਦੱਸ ਦਿਓ ਫਿਰ ਮੇਰੇ ਕੋਲ ਹੱਲ ਕੀ ਆ, ਆਪਣੇ ਕੋਲ ਕੋਈ ਹੱਲ ਹੈ? ਅਸੀਂ ਇਹ ਲੋਕਾਂ ਦੀ ਲੜਾਈ ਲੜ ਰਹੇ ਹਾਂ, ਅਸੀਂ ਨਿੱਜ ਸਵਾਰਥ ਵਾਸਤੇ ਆਤਮ ਹੱਤਿਆ ਨਹੀਂ ਵੀ ਅਸੀਂ ਕਿਸੇ ਤੋਂ ਧੀ ਪੁੱਤ ਤੋਂ ਦੁਖੀ ਹੋ ਕੇ ਜਾਂ ਭਈ ਇਹ ਕੁਝ ਉਹ ਤਰ੍ਹਾਂ ਭਈ ਨਸ਼ਾ ਜਿਹੜਾ ਉਹ ਨਹੀਂ ਮਿਲ ਰਿਹਾ, ਜਿਸ ਤਰ੍ਹਾਂ ਅੱਜ ਬੱਚੇ ਜਿਹੜੇ ਨੇ ਉਹ ਆਤਮ ਹੱਤਿਆ ਕਰ ਰਹੇ ਨੇ, ਸਭ ਕੁਝ ਕਰ ਰਹੇ ਨੇ, ਬਹੁਤ ਕੁਝ ਹੋ ਰਿਹਾ।
ਬਹੁਤ ਲੋਕਾਂ ਨੇ ਕਹਿਣਾ ਤੁਹਾਡੇ ਕੋਲ ਵੋਟਾਂ ਵਾਲਾ ਹਥਿਆਰ ਹੈਗਾ, ਜਦੋਂ ਉਹ ਕਹਿੰਦੇ ਤੁਸੀਂ ਕਹਿੰਦੇ ਅਸੀਂ ਲੜਨੀ ਆ ਨਹੀਂ, ਗੈਰ ਰਾਜਨੀਤਿਕ ਰਹਿਣਾ ਜੀ।
ਠੀਕ ਹੈ, ਜਵਾਬ ਹੈ, ਬਹੁਤ ਵਧੀਆ ਸਵਾਲ ਕੀਤਾ ਤੁਸੀਂ। ਮੈਨੂੰ ਇੱਕ ਗੱਲ ਦੱਸੋ, ਅਸੀਂ ਜਦੋਂ ਉੱਥੇ ਦਿੱਲੀ ਬੈਠੇ ਉੱਨੀ ਨਵੰਬਰ ਨੂੰ ਜਦੋਂ ਮੋਦੀ ਨੇ ਇਹ ਗੱਲ ਕਹੀ ਕਿ ਹਮਾਰੀ ਤਪੱਸਿਆ ਮੇਂ ਕੋਈ ਕਮੀ ਰਹਿ ਗਈ ਔਰ ਕਿਸਾਨ ਜੋ ਹੈ ਇਨਹੋਂਨੇ ਇਤਨਾ ਕਸ਼ਟ ਡਾਲਾ, ਤੇ ਮੈਂ ਕਿਸਾਨੋਂ ਸੇ ਮਾਫੀ ਮੰਗਤਾ, ਤੇ ਗੁਰੂ ਨਾਨਕ ਪਾਤਸ਼ਾਹ ਦੇ ਆਗਮਨ ਪੁਰਬ ਦੇ ਉੱਤੇ ਉਹ ਜਿਹੜਾ ਉਹ ਕਾਨੂੰਨ ਰੱਦ ਕਰ ਦਿੰਦਾ। ਲੇਕਿਨ ਉਸ ਤੋਂ ਬਾਅਦ ਜਿਹੜੇ ਸਾਡੇ ਸਾਥੀ ਉਸ ਟਾਈਮ ਦੇ ਉੱਤੇ ਭੱਜਣ ਦੀ ਜਿਹੜੀ ਕੋਸ਼ਿਸ਼ ਕੀਤੀ, ਜੇ ਦਸ ਦਿਨ ਪੰਦਰਾਂ ਉੱਥੇ ਹੋਰ ਰਹਿ ਜਾਂਦੇ ਅੱਜ ਸਾਨੂੰ ਕੋਈ ਅੰਦੋਲਨ ਨਹੀਂ। ਜਿਨ੍ਹਾਂ ਨੇ ਇਲੈਕਸ਼ਨਾਂ ਲੜੀਆਂ ਜਾਂ ਜਿਨ੍ਹਾਂ ਨੇ ਹੁਣ ਵੀ ਹਰਿਆਣੇ ਦੇ ਵਿੱਚ ਆਹ ਲੜੀਆਂ ਨੇ, ਲੜੀਆਂ ਨਾ ਅਸੈਂਬਲੀ ਇਲੈਕਸ਼ਨਾਂ, ਵੱਡੇ ਆਗੂਆਂ ਨੇ, ਮੈਨੂੰ ਨਾਂ ਲੈਣ ਦੀ ਲੋੜ ਨਹੀਂ, ਤੁਸੀਂ ਸਾਰੇ ਜਾਣਦੇ ਹੋ, ਬਹੁਤ ਵੱਡੇ ਜਿਨ੍ਹਾਂ ਦੇ ਕੱਦ ਸੀ, ਉਹਨਾਂ ਨੇ ਇਲੈਕਸ਼ਨਾਂ ਲੜੀਆਂ ਤੇ ਵੋਟਾਂ ਕਿੰਨੀਆਂ ਪਈਆਂ? ਗਿਆਰਾਂ ਸੌ, ਜਿਹੜੀਆਂ ਕਿ ਉਤਨਾ ਹੀ ਪੈ ਜਾਂਦੀਆਂ ਨੇ। ਸੋ ਇਹ ਵੋਟ ਜਿਹੜਾ ਸਿਸਟਮ ਹੈ, ਅਸੀਂ ਇਹ ਗੱਲ ਪਹਿਲਾਂ ਉਦੋਂ ਵੀ ਕਹੀ ਸੀ ਜਦੋਂ ਇਹ ਇਲੈਕਸ਼ਨ, ਜਦੋਂ ਮੋਰਚਾ ਜਿੱਤਿਆ ਤੇ ਕਾਲੇ ਕਾਨੂੰਨ ਰੱਦ ਹੋ ਗਏ ਸੀ ਤੇ ਇਹ ਭੱਜੇ ਸੀ, ਅਸੀਂ ਕਿਹਾ ਵੀ ਤੁਸੀਂ ਇਹ ਕੰਮ ਜਿਹੜਾ ਇਹ ਨਾ ਕਰੋ, ਵੀ ਪੰਜਾਬ ਮਿਸ਼ਨ ਨਾ ਬਣਾਓ, ਯੂਪੀ ਮਿਸ਼ਨ ਬਣਾਓ। ਯੂਪੀ ਦੇ ਵਿੱਚ ਜੇਕਰ ਅਸੀਂ ਹਰਾ ਦਿੱਤਾ ਬੀਜੇਪੀ ਨੂੰ ਤੇ ਫਿਰ ਜਿਹੜੀਆਂ ਦੋ ਹਜ਼ਾਰ ਚੌਵੀ ਦੀਆਂ ਜਿਹੜੀਆਂ ਇਲੈਕਸ਼ਨ ਆਉਣਗੀਆਂ ਉਹਦੇ ਵਿੱਚ ਜਿਨ੍ਹਾਂ ਨੇ ਪਾਰਲੀਮੈਂਟ ਦੀ ਇਲੈਕਸ਼ਨ ਲੜਨੀ ਹੋਊ ਉਹ ਲੜ ਲਿਓ। ਪਰ ਉਹਨਾਂ ਨਾ ਮੰਨੀ। ਜਦੋਂ ਆ ਕੇ ਪੰਜਾਬ 'ਚ ਇਲੈਕਸ਼ਨਾਂ ਲੜੀਆਂ ਤੇ ਕੀ ਪੱਲੇ ਪਿਆ? ਇਹ ਕਹਿੰਦੇ ਸੀ ਵੀ ਨਹੀਂ ਅਸੀਂ ਫੈਸਲੇ ਕਰਿਆ ਕਰਾਂਗੇ। ਅਸੀਂ ਉੱਥੇ ਅੰਦਰ ਬੜੀਆਂ ਡੂੰਘੀਆਂ ਵਿਚਾਰਾਂ ਹੁੰਦੀਆਂ ਰਹੀਆਂ ਵੀ ਕੀ ਅੱਜ ਤੱਕ ਕੋਈ ਉੱਥੇ ਕਿਸਾਨ ਐਮਪੀ ਗਿਆ ਹੀ ਨਹੀਂ। ਸੱਤਰ ਅੱਸੀ ਪਰਸੈਂਟ ਲੋਕ ਜਿਹੜੇ ਨੇ ਉਹ ਪਿੰਡਾਂ 'ਚ ਰਹਿੰਦੇ ਨੇ, ਉੱਥੇ ਕਿਸਾਨ ਲੀਡਰ ਜਾਂਦੇ ਰਹੇ ਨੇ, ਉਹਨਾਂ ਪਹਿਲਿਆਂ ਕਿਸਾਨਾਂ ਨੇ ਉੱਥੇ ਕੀ ਕੀਤਾ? ਤੇ ਇੱਥੇ ਜਿਹੜਾ ਸਾਨੂੰ ਇੰਪ੍ਰੈਸ਼ਰ ਗਰੁੱਪ ਰੱਖਣਾ ਪਏਗਾ ਤੇ ਉਹਨਾਂ ਦੇ ਨੱਕ 'ਚ ਨਕੇਲ ਪਾ ਕੇ ਰੱਖਾਂਗੇ ਤੇ ਅਸੀਂ ਸਭ ਕੁਝ ਪ੍ਰਾਪਤ ਕਰਾਂਗੇ। ਤੇ ਜਿਹੜੀ ਗੱਲ
ਬਾਰਡਰ ਵੀ ਹੈਗੇ ਸੀ ਜੀ, ਪੰਜਾਬ ਹਰਿਆਣੇ ਦੇ ਬਾਰਡਰ ਜਾਂ ਪੰਜਾਬ ਜੰਮੂ ਨੂੰ ਜੋੜਨ ਵਾਲੇ ਬਾਰਡਰ, ਜਿਵੇਂ ਸ਼ੰਭੂ ਦੀ ਗੱਲ ਪਹਿਲਾਂ ਹੁੰਦੀ ਰਹੀ ਹੈ, ਜਾਂ ਹੋਰ ਬਾਰਡਰ ਜਿਹੜੇ ਹੈਗੇ ਉਹਨਾਂ ਬਾਰਡਰਾਂ ਦੇ ਉੱਤੇ ਬੈਠਿਆ ਜਾ ਸਕਦਾ ਸੀ ਔਰ ਰੋਟੀ ਨਾ ਛੱਡਣ ਨਾਲੋਂ ਹਥਿਆਰ ਉਹ ਵੀ ਤਾਂ ਸੀਗਾ ਜਦੋਂ ਲਿੰਕ ਹੀ ਟੁੱਟ ਜਾਣਾ ਸੀ ਦੋ ਸਟੇਟਾਂ ਦਾ।
ਖਾਲਸਾ ਜੀ ਬਹੁਤ ਵਧੀਆ ਗੱਲ ਕਰ ਰਹੇ ਹੋ।
ਹਾਂਜੀ,
ਅਸੀਂ ਨੌਂ ਮਹੀਨੇ ਤੋਂ ਵੱਧ ਸਮਾਂ ਹੋ ਗਿਆ। ਹੁਣ ਇੱਥੇ ਬ੍ਰੇਕ ਜਿਹੜੀ ਆ ਬੈਰੀਕੇਡਿੰਗ ਕਿਹਨੇ ਕੀਤੀ ਆ? ਕੇਂਦਰ ਦੇ ਇਸ਼ਾਰਿਆਂ ਤੇ ਹਰਿਆਣੇ ਨੇ ਕੀਤੀ ਆ ਨਾ। ਔਰ ਤੁਸੀਂ ਇੱਕ ਗੱਲ ਇੱਥੇ ਹੋਰ ਵੇਖੋ ਵੀ ਸਾਨੂੰ ਕਿਸ ਤਰ੍ਹਾਂ ਬਦਨਾਮ ਕੀਤਾ ਗਿਆ ਵੀ ਇਹ ਖਾਲਿਸਤਾਨੀ ਨੇ ਬਦਨਾਮ ਕੀਤਾ ਗਿਆ, ਵੀ ਇਹ ਦੇਸ਼ ਧਰੋਹੀ ਨੇ, ਇਹ ਅੱਤਵਾਦੀ ਨੇ, ਆਤੰਕਵਾਦੀ ਨੇ, ਕਿਸਾਨ ਨਹੀਂ। ਹਰਿਆਣੇ ਦੇ ਹਰਿਆਣਾ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ ਅਪੀਲ ਪਾਈ ਗਈ ਵਕੀਲ ਸਾਹਿਬ ਕੇ ਸੱਜਣ ਵੱਲੋਂ ਵੀ ਇਹ ਰਸਤੇ ਖੋਲ੍ਹੇ ਜਾਣ। ਹਰਿਆਣਾ ਸਰਕਾਰ ਨੂੰ ਪਾਰਟੀ ਬਣਾ ਤੇ ਹਰਿਆਣਾ ਸਰਕਾਰ ਨੂੰ ਹਾਈ ਕੋਰਟ ਨੇ ਆਦੇਸ਼ ਦਿੱਤਾ ਵੀ ਤੁਸੀਂ ਇਹ ਜਿਹੜੇ ਰਸਤੇ ਖੋਲ੍ਹ ਦਿਓ। ਹਰਿਆਣਾ ਸਰਕਾਰ ਸੁਪਰੀਮ ਕੋਰਟ ਚਲੀ ਗਈ, ਲੇਕਿਨ ਫੇਰ ਵੀ ਨਹੀਂ ਸੀ ਮੰਨਦੇ ਵੀ ਇਹ ਚਲੇ ਗਿਆ। ਹੁਣ ਤੁਸੀਂ ਵੇਖੋ ਵੀ ਸੁਪਰੀਮ ਕੋਰਟ ਨੇ ਇੱਕ ਕਮੇਟੀ ਬਣਾਈ, ਉਸ ਕਮੇਟੀ ਨੇ ਅਜੇ ਅਧੂਰੀ ਰਿਪੋਰਟ ਦਿੱਤੀ ਆ, ਪੂਰੀ ਨਹੀਂ ਦਿੱਤੀ, ਲੇਕਿਨ ਜਿੰਨੀ ਦਿੱਤੀ ਆ ਉਹ ਕਿਸਾਨਾਂ ਦੇ ਹੱਕ 'ਚ ਦਿੱਤੀ ਆ ਨਾ, ਤੁਹਾਨੂੰ ਪਤਾ ਲੱਗ ਗਿਆ ਨਾ। ਹੁਣ ਤੁਸੀਂ ਇਹ ਦੱਸੋ ਵੀ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਜਿਹੜਾ ਕਮਿਸ਼ਨ ਬਣਾਇਆ ਸਰਕਾਰ ਨੇ ਬਣਾਇਆ ਉਹਦੀ ਰਿਪੋਰਟ ਜਿਹੜੀ ਸੀ ਸਰਕਾਰ ਨੂੰ ਦਿੱਤੀ ਗਈ ਡਾਕਟਰ ਸਵਾਮੀਨਾਥਨ ਨੇ, ਕਿੰਨੇ ਸਾਲ ਹੋ ਗਏ ਆ, ਕੀ ਉਸ ਰਿਪੋਰਟ ਦੇ ਉੱਤੇ ਅਮਲ ਹੋਇਆ?
ਜੀ,
ਇਸੇ ਮੋਦੀ ਸਰਕਾਰ ਨੇ ਦੋ ਹਜ਼ਾਰ ਚੌਦਾਂ ਦੇ ਇਲੈਕਸ਼ਨਾਂ ਤੋਂ ਪਹਿਲਾਂ ਇਹਨਾਂ ਨੇ ਚੋਣ ਮੈਨੀਫੈਸਟੋ ਦੇ ਵਿੱਚ ਲਿਖਿਆ ਕਿ ਸਾਡੀ ਜੇ ਤੁਸੀਂ ਸਰਕਾਰ ਬਣਾਉਂਦੇ ਹੋ ਤੇ ਅਸੀਂ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਇਹਨਾਂ ਬਿਨ ਮੰਨਾਂਗੇ। ਇਲੈਕਸ਼ਨਾਂ ਹੋ ਗਈਆਂ, ਸਰਕਾਰ ਬਣ ਗਈ, ਨਾ ਮੰਨੇ, ਸੁਪਰੀਮ ਕੋਰਟ 'ਚ ਗਏ। ਹੁਣ ਸੁਪਰੀਮ ਕੋਰਟ ਜਦੋਂ ਗਏ ਤੇ ਸੁਪਰੀਮ ਕੋਰਟ ਦੇ ਵਿੱਚ ਇਹ ਜਵਾਬ ਦਾਵਾ ਦਿੰਦੇ ਆ, ਐਫੀਡੇਵਿਟ ਦਿੰਦੇ ਆ ਕਿ ਮੋਦੀ ਸਰਕਾਰ ਦਿੰਦੀ ਆ ਕਿ ਜੇਕਰ ਅਸੀਂ ਇਹ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਦੇ ਆ ਤੇ ਇਹਦੇ ਨਾਲ ਦੇਸ਼ ਦੇ ਵਿੱਚ ਖਾਨਾ ਜੰਗੀ ਹੋ ਜਾਏਗੀ। ਉੱਥੇ ਸੁਪਰੀਮ ਹਾਈ ਸੁਪਰੀਮ ਕੋਰਟ ਦਾ ਕੀ ਫਰਜ਼ ਬਣਦਾ ਸੀ? ਸੁਪਰੀਮ ਕੋਰਟ ਦਾ ਇੱਕ ਫਰਜ਼ ਬਣਦਾ ਸੀ ਕਿ ਤੁਸੀਂ ਆਹ ਚੋਣ ਮੈਨੀਫੈਸਟੋ 'ਚ ਲਿਖਿਆ ਹੈ, ਤੁਸੀਂ ਵਾਅਦੇ ਕੀਤੇ ਆ ਤੇ ਵਾਅਦਾ ਤੇ ਹੁੰਦਾ ਉਦੋਂ ਨਹੀਂ ਤੁਹਾਨੂੰ ਦੀਦਾ। ਉਦੋਂ ਜੇਕਰ ਸੁਪਰੀਮ ਕੋਰਟ ਉਸ ਟਾਈਮ ਦੇ ਉੱਤੇ ਕੇਂਦਰ ਸਰਕਾਰ ਨੂੰ ਇਹ ਜਿਹੜਾ ਸੀ ਇਹ ਜਵਾਬ ਦਿੰਦੀ, ਉਹਨਾਂ ਤੇ ਸਵਾਲ ਕਰਦੀ ਤੇ ਇਹ ਸਾਡੀ ਰਿਪੋਰਟ ਡਾਕਟਰ ਸਵਾਮੀਨਾਥਨ ਤੇ ਅੱਜ ਸਾਨੂੰ ਕੋਈ ਵੀ ਧਰਨਾ ਨਾ ਲਾਉਣਾ ਪੈਂਦਾ। ਸੁਪਰੀਮ ਕੋਰਟ ਨੇ ਉਹਨਾਂ ਦੀ ਗੱਲ ਤਾਂ ਮੰਨ ਲਈ। ਹੁਣ ਸੁਪਰੀਮ ਕੋਰਟ ਨੇ ਇੱਕ ਕਮੇਟੀ ਬਣਾਤੀ। ਹੁਣ ਸੁਪਰੀਮ ਕੋਰਟ ਨੇ ਕਮੇਟੀ ਬਣਾਈ ਤੇ ਸੁਪਰੀਮ ਕੋਰਟ ਵੱਲੋਂ ਕਮੇਟੀ ਬਣਾਈ ਹੋਈ ਜਿਹੜੀ ਆ ਉਹ ਉਹ ਸਾਡੇ ਹੱਕ 'ਚ ਰਿਪੋਰਟ ਦਿੰਦੀ ਆ। ਹੁਣ ਅੱਜ ਵੇਖਣਾ ਵੀ ਇਹ ਇੱਕ ਆਦਮੀ, ਤੁਹਾਨੂੰ ਪਤਾ ਹੈ ਕਿ ਦਿੱਲੀ ਰਾਮਲੀਲਾ ਗਰਾਊਂਡ ਦੇ ਵਿੱਚ ਇੱਕ ਆਦਮੀ ਉੱਥੇ ਧਰਨੇ ਦੇ ਉੱਤੇ ਬੈਠਾ ਹੈ ਤੇ ਰਾਤ ਨੂੰ ਪੁਲਿਸ ਜਿਹੜੀ ਆ ਉਹਨੂੰ ਪੈਂਦੀ ਆ, ਉਹ ਵਿਚਾਰਾ ਧੋਤੀ ਧਾਤੀ ਬੰਨ੍ਹ ਕੇ ਤੇ ਉੱਥੋਂ ਭੱਜਿਆ ਤੇ ਸਵੇਰੇ ਸੁਮੋਟੋ ਨੋਟਿਸ ਰਾਹੀਂ ਹਾਈ ਕੋਰਟ ਨੇ ਵੀ ਨੋਟਿਸ ਲੈ ਲਿਆ, ਸੁਪਰੀਮ ਕੋਰਟ ਨੇ ਲੈ ਲਿਆ ਤੇ ਪੁਲਿਸ ਨੂੰ ਝਾੜਾਂ ਪਾਈਆਂ ਦਿੱਲੀ ਦੀਆਂ ਨੂੰ ਭਈ ਰਾਤ ਨੂੰ ਐਡੀ ਕਿਹੜੀ ਆਫਤ ਆ ਗਈ ਸੀ ਕਿ ਤੁਸੀਂ ਇਹਨੂੰ ਰਾਤ ਨੂੰ ਚੁੱਕਣ ਪਏ। ਹੁਣ ਵੇਖਾਂਗੇ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਜਿਹੜਾ ਸਰਕਾਰ ਨੇ ਆ ਬਣਾ, ਜਿਹੜੀ ਇਹ ਨਵਾਬ ਸਿੰਘ ਵਾਲੀ ਜਿਹੜੀ ਕਮੇਟੀ ਬਣੀ ਆ ਸੁਪਰੀਮ ਕੋਰਟ ਨੇ ਬਣਾਈ, ਉਹਨੇ ਕਿਸਾਨਾਂ ਦੇ ਹੱਕ ਰਿਪੋਰਟ ਦਿੱਤੀ। ਹੁਣ ਵੇਖਾਂਗੇ ਵੀ ਇਹ ਜਿਹੜਾ ਸੁਪਰੀਮ ਕੋਰਟ ਰਾਤ ਜਿਹੜਾ ਪੰਜਾਬ ਪੁਲਿਸ ਇੱਥੇ ਨੂੰ ਚੁੱਕ ਕੇ ਲੈ ਗਈ ਆ, ਹੁਣ ਇਹਦੇ ਤੇ ਕੋਈ ਕੋਰਟਾਂ ਜਿਹੜੀਆਂ ਨੇ ਕੋਈ ਨੋਟਿਸ ਲੈਂਦੀ ਆ, ਇਹ ਵੇਖਣਾ ਪਏਗਾ।
ਬਹੁਤ ਸਾਰੇ ਲੋਕ ਇਹ ਵੀ ਗੱਲਾਂ ਕਰਦੇ ਜੀ, ਉਹ ਕਹਿੰਦੇ ਵੀ ਜੇ ਇੱਥੇ ਬਾਰਡਰਾਂ ਦੇ ਉੱਤੇ ਬੈਠਣ ਨਾਲੋਂ ਕਿਸਾਨ ਆਪਣੇ ਜੋਗੀ ਬੀਜ ਕੇ ਫਸਲ ਖੇਤਾਂ ਨੂੰ ਖਾਲੀ ਛੱਡ ਦੇਵੇ, ਸੁੰਨੇ ਛੱਡ ਦੇਵੇ, ਕਹਿੰਦੇ ਸਰਕਾਰ ਤਾਂ ਮੁੰਦੇ ਮੂੰਹ ਡਿੱਗ ਜਾਣਗੀਆਂ ਜਲਦੀ।
ਬਿਲਕੁਲ ਖਾਲਸਾ ਜੀ, ਗੱਲ ਵਧੀਆ ਤੁਹਾਡੀ।
ਹਾਂਜੀ।
ਜੇਕਰ ਅਸੀਂ ਜਿਸ ਦਿਨ ਸਾਡੀ ਕਿਸਾਨਾਂ ਦੀ ਇਹ ਸੋਚ ਹੈ ਜੀ, ਇੱਥੇ ਜਿੱਥੇ ਸਾਡੀ ਚ ਕਮੀ ਹੈ, ਮੈਂ ਉਹ ਮੰਨਣ ਤੋਂ ਮਤਲਬ ਇਨਕਾਰੀ ਨਹੀਂ, ਸੱਚ ਸੱਚ ਹੁੰਦਾ।
ਹਾਂਜੀ।
ਜਿਸ ਦਿਨ ਕਿਸਾਨ ਸਾਰੇ ਇਸ ਗੱਲ ਤੇ ਆ ਗਏ, ਅੱਜ ਕਿਸਾਨ ਦੀ ਹਾਲਤ ਕੀ ਆ? ਕਿਸਾਨ ਉਹੀ ਨੇ ਜਿਹੜੇ ਇੱਥੋਂ ਦੇ ਰਹਿਣ ਵਾਲੇ ਆ। ਸਾਡੀ ਇਹ ਹਾਲਤ ਹੈ ਜੇ ਜਿਹੜੇ ਅਸੀਂ ਕਹਿੰਦੇ ਆ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਜੇ ਗੁਰਾਂ ਦੇ ਨਾਮ ਤੇ ਪੰਜਾਬ ਵਸਦਾ ਅਸੀਂ ਮੰਨਦੇ ਆ, ਤੇ ਫਿਰ ਅੱਜ ਜਿਹੜੇ ਗੁਰੂ ਦੀ ਇੱਥੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਣੀ, ਕਿਤਾਬਾਂ ਲਿਖੀਆਂ ਜਾਣੀਆਂ, ਗੁਰੂ ਸਾਹਿਬਾਂ ਨੂੰ ਚੋਰ ਡਾਕੂ ਕਾਤਲ ਕਹਿ ਕੇ, ਅਸੀਂ ਬੰਦਿਆਂ ਤੇ ਸਰੀਰਾਂ ਨਾਲ ਜੁੜ ਗਏ ਆ, ਧੜਿਆਂ 'ਚ ਵੰਡੇ ਗਏ ਆ। ਅਸੀਂ ਇਹ ਗੱਲ ਜੇ ਕਿਸਾਨਾਂ ਨੂੰ ਤੁਸੀਂ ਅੱਜ ਕਹਿ ਦੋ ਤੇ ਕਿਸਾਨਾਂ ਦੇ ਹਿੱਤ ਵਿੱਚ ਆ, ਪਰ ਕੋਈ ਕਹੇਗਾ ਇਹ ਜਿਹੜੇ ਮੈਨੂੰ ਕਹਿ ਰਿਹਾ ਇਹ ਆਪ ਕਰੂਗਾ। ਮਤਲਬ ਉੱਥੇ ਅਜੇ ਸਾਡੀ ਸੋਚ ਨਹੀਂ ਗਈ। ਅਸੀਂ ਇਹ ਕਿਸਾਨਾਂ ਨੂੰ ਇੱਕ ਜਾਗਰਤ ਕਰ ਰਹੇ ਹਾਂ ਔਰ ਸਮਾਂ ਆਏਗਾ ਜਿਹੜੇ ਆ ਬਿਜਲੀ ਫ੍ਰੀ ਆ, ਬਿਜਲੀ ਨਹੀਂ ਫ੍ਰੀ, ਕਿਸਾਨਾਂ ਨੂੰ ਬਿਜਲੀ ਤੋਂ ਫ੍ਰੀ ਕੀਤਾ ਗਿਆ। ਮੈਂ ਮਿਸਾਲ ਦਵਾਂਗਾ, ਸਟੋਰੀ ਵੱਡੀ ਹੁੰਦੀ ਆ। ਸਾਡੇ ਮੈਂ ਪਹਿਲਾਂ ਹਰਿਆਣੇ 'ਚ ਸੀ, ਸਰਸਾ ਤਾਂ ਹੀ ਪਹਿਚਾਣ ਹੈ। ਉੱਨੀ ਸੌ ਨੱਬੇ 'ਚ ਅਸੀਂ ਅਜਨਾਲੇ ਜ਼ਮੀਨ ਲਈ।
ਜੀ।
ਉੱਥੇ ਜਦੋਂ ਜ਼ਮੀਨ ਲਈ ਤੇ ਜਿਹੜੀ ਜ਼ਮੀਨ ਅਸੀਂ ਲਈ ਸੀ ਇੱਕ ਸੌ ਵੀਹ ਏਕੜ ਜ਼ਮੀਨ ਸੀ, ਤੇ ਉਹਦੇ ਵਿੱਚ ਸੱਤਰ ਏਕੜ 'ਚ ਝੋਨਾ ਲੱਗਦਾ ਸੀ ਤੇ ਚਾਰ ਮੋਟਰਾਂ ਸੀ। ਚਾਰੇ ਮੋਟਰਾਂ, ਬਿਜਲੀ ਚੌਵੀ ਘੰਟੇ ਆਉਂਦੀ ਸੀ ਉੱਨੀ ਸੌ ਨੱਬੇ ਇਕਾਨਵੇਂ 'ਚ। ਤੇ ਅਸੀਂ ਕੀਤਾ ਕਿ ਸਾਡੀਆਂ ਮੋਟਰਾਂ ਉਹ ਸਾਨੂੰ ਬੰਦ ਕਰਨੀਆਂ ਪੈਂਦੀਆਂ ਸੀ। ਜਦੋਂ ਬਿਜਲੀ ਫ੍ਰੀ ਹੋਈ ਉੱਨੀ ਸੌ ਇਹ ਬਾਦਲ ਸਰਕਾਰ ਦੇ ਵਿੱਚ ਆ ਕੇ ਇਹਨਾਂ ਨੇ ਬਿਜਲੀ ਫ੍ਰੀ ਕਰਤੀ। ਜਦੋਂ ਬਾਹਰ ਬਿਜਲੀ ਫ੍ਰੀ ਕੀਤੀ ਤੇ ਬਿਜਲੀ ਫ੍ਰੀ ਨਹੀਂ ਕੀਤੀ, ਸਾਨੂੰ ਕਿਸਾਨਾਂ ਨੂੰ ਬਿਜਲੀ ਤੋਂ ਫ੍ਰੀ ਕੀਤਾ। ਕਿਉਂ?
ਕਿਵੇਂ?
ਹਾਂ ਬਿਲਕੁਲ, ਮੈਂ ਦਲੀਲ ਨਾਲ ਗੱਲ ਕਰਾਂਗਾ। ਜਿਹੜੀਆਂ ਸਾਡੀ ਜ਼ਮੀਨ ਸੱਤਰ ਕਿੱਲੇ ਝੋਨਾ, ਚਾਰ ਮੋਟਰਾਂ ਜਿਹੜੀਆਂ ਉਹ ਪਾਲਦੀਆਂ ਸੀ, ਉਹ ਝੋਨੇ ਨੂੰ ਮੁੜ ਕੇ ਫਿਰ ਅਸੀਂ ਉੱਥੇ ਸੱਤ ਟਿਊਬਵੈੱਲ ਲਾਏ, ਅੱਜ ਜਾ ਕੇ ਗਿਣ ਸਕਦੇ ਹੋ। ਔਰ ਸੱਤਾਂ ਤੇ ਸਾਨੂੰ ਤਿੰਨ ਮੋਟਰਾਂ ਹੋਰ ਵੱਧ ਲਾਉਣੀਆਂ ਪਈਆਂ ਸਾਡੀਆਂ। ਉਹ ਕਿੰਨਾ ਖਰਚਾ ਹੋਇਆ, ਸਾਡੀ ਲੇਬਰ ਵੀ ਵੱਧ ਗਈ, ਸਾਡੀ ਉਹ ਬਿਜਲੀ ਦੀ ਖਪਤ ਵੱਧ ਗਈ, ਬਿਜਲੀ ਫ੍ਰੀ ਨਹੀਂ ਹੋਈ ਵੀ। ਫਿਰ ਸਾਨੂੰ ਕਿਤੇ ਫਿਰ ਸਾਨੂੰ ਜਨਰੇਟਰ ਚਲਾਉਣਾ ਪੈਂਦਾ ਸੀ। ਜਦੋਂ ਅਸੀਂ ਜਨਰੇਟਰ ਚਲਾਉਣਾ, ਇੱਕ ਦਿਹਾੜੀ ਟਰੈਕਟਰ ਚਲਾ ਲਓ ਇੱਕ ਮੋਟਰ ਦੇ ਉੱਤੇ, ਤੇ ਉਹ ਤੁਹਾਨੂੰ ਮਹੀਨੇ ਦਾ ਜਿਹੜਾ ਬਿੱਲ ਆਉਣਾ ਨਾ, ਉਦੋਂ ਵੱਧ ਉਹਦਾ ਡੀਜ਼ਲ ਬਲ ਜਾਂਦਾ। ਇਸ ਕਰਕੇ ਬਿਜਲੀ ਫ੍ਰੀ ਨਹੀਂ ਕੀਤੀ, ਸਾਨੂੰ ਬਿਜਲੀ ਤੋਂ ਗੱਲ ਦਲੀਲ ਨਾਲ ਹੁੰਦੀ ਆ, ਬਿਨਾਂ ਦਲੀਲ ਤੋਂ ਨਹੀਂ। ਸੋ ਇੱਥੇ ਕਿਸਾਨ ਨੂੰ ਆਉਣਾ ਪਏਗਾ। ਅੱਜ ਜਿਸ ਤਰ੍ਹਾਂ ਹੁਣ ਮੋਟਰਾਂ ਦੇ ਵਿੱਚ, ਬੱਸਾਂ ਦੇ ਵਿੱਚ ਸਫਰ ਆ, ਹੁਣ ਇੱਕ ਤਾਂ ਜਿਹੜਾ ਦਿਹਾੜੀਦਾਰ ਹੈ ਉਹ ਤਾਂ ਬੀਬੀ ਕੋ ਸਫ਼ਰ ਕਰੇ, ਉਹਨੂੰ ਦੀ ਤਾਂ ਤੁਸੀਂ ਜਿਹੜਾ ਕੋਈ ਫ੍ਰੀ ਲੈ ਜਾਓ ਤੇ ਚੰਗੀ ਗੱਲ ਹੈ।
ਹਾਂਜੀ ਹਾਂ।
ਪਰ ਆ ਜਿਹੜਾ ਹੈ ਉਹ ਜਿਹੜਾ ਅੱਸੀ ਅੱਸੀ ਹਜ਼ਾਰ ਟੀਚਰ ਤਨਖਾਹਾਂ ਲੈ ਰਹੇ ਨੇ, ਲੱਖ ਲੱਖ ਰੁਪਈਆ ਲੈ ਰਹੇ ਨੇ, ਜਿਨ੍ਹਾਂ ਦੀਆਂ ਪੰਜਾਹ ਪੰਜਾਹ ਹਜ਼ਾਰ ਪੈਨਸ਼ਨਾਂ ਨੇ, ਉਹ ਜਦੋਂ ਬੱਸ ਸਫ਼ਰ ਕਰਦੇ ਆ ਤੇ ਫਰੀਜ਼ ਕਰਦੇ ਨੇ, ਇਹ ਘਾਟਾ ਕਿਹਨੂੰ ਪੈ ਰਿਹਾ? ਇਹ ਨੁਕਸਾਨ ਕਿਹਦਾ ਹੋ ਰਿਹਾ? ਇਹ ਸਾਡਾ ਹੋ ਰਿਹਾ ਜਾਂ ਕਿਸੇ ਹੋਰ ਦਾ? ਪੰਜਾਬ ਦੇ ਲੋਕਾਂ ਤੇ ਹੋ ਰਿਹਾ ਨਾ, ਉਹਨਾਂ ਟੈਕਸ ਵੱਧ ਰਿਹਾ। ਸੋ ਇਹ ਜਿਹੜੀਆਂ ਚੀਜ਼ਾਂ ਬੜੀਆਂ ਵਿਚਾਰਨ ਵਾਲੀਆਂ ਨੇ। ਸੋ ਜਿਹੜੀ ਗੱਲ ਤੁਸੀਂ ਕੀਤੀ ਆ ਵੀ ਕਿਸਾਨ ਇਹ ਚੀਜ਼ ਸੋਚ ਰਹੇ ਨੇ ਵੀ ਅਸੀਂ ਆਪਣੇ ਜੋਗੀ ਬੀਜਣੀ ਆ, ਜਿੱਦਣ ਕਿਸਾਨ ਇੱਥੇ ਆ ਗਿਆ ਉਦਣ ਇਹਨਾਂ ਦੀਆਂ ਅੱਖਾਂ ਵੀ ਉੱਘੜ ਜਾਣਗੀਆਂ। ਇਹ ਉਹੀ ਲੋਕ ਨੇ। ਪਰ ਉਸ ਟਾਈਮ ਤੇ ਤੁਹਾਨੂੰ ਪਤਾ, ਤੁਸੀਂ ਤੇ ਤੁਹਾਨੂੰ ਮੇਰਾ ਖਿਆਲ ਤੁਹਾਡਾ ਜਨਮ ਵੀ ਨਹੀਂ ਹੋਇਆ ਹੋਣਾ, ਜਦੋਂ ਲਾਲ ਅਮਰੀਕਾ ਦੀ ਇੱਕ ਉਹਨੂੰ ਮੈਕਸੀਕਨ ਕਣਕ ਕਹਿੰਦੇ ਸੀ, ਲਾਲ ਰੰਗ ਦੀ ਕਣਕ ਆਉਂਦੀ ਸੀ ਇੱਥੇ। ਆਪਣੇ ਭੁੱਖਮਰੀ ਸੀ ਬਹੁਤ ਜ਼ਿਆਦਾ ਹੋ ਗਈ, ਕਣਕ ਹੈ ਨਹੀਂ ਸੀ। ਲਾਲ ਬਹਾਦਰ ਸ਼ਾਸਤਰੀ ਦੇ ਟਾਈਮ ਦੀ ਗੱਲ ਹੈ। ਤੇ ਉਹਨੇ ਇਹ ਗੱਲ ਕਹੀ ਵੀ ਇੱਕ ਟਾਈਮ ਜਿਹੜਾ ਤੁਸੀਂ ਵਰਤ ਰੱਖਿਆ ਕਰੋ। ਉਹ ਕਣਕ ਆਈ ਤੇ ਉਹ ਕਣਕ ਨੂੰ ਵੇਖਣ ਨੂੰ ਮਤਲਬ ਉਹਦੀ ਰੋਟੀ ਜਿਹੜੀ ਸੀ ਨਾ, ਉਹ ਅੰਦਰ ਨਹੀਂ ਸੀ ਜਾਂਦੀ। ਤੇ ਪਰ ਪੰਜਾਬ ਦੇ ਲੋਕਾਂ ਨੇ ਨਿਰਭਰ ਕੀਤਾ ਤੇ ਉਹਦੇ ਬਦਲੇ 'ਚ ਕੀ ਮਿਲਿਆ? ਮੇਰੇ ਬੇਟੇ ਨੂੰ ਕੈਂਸਰ ਹੈ, ਮੈਂ ਉਹਨੂੰ ਬੰਬੇ ਲੈ ਕੇ ਗਿਆ। ਉੱਥੇ ਡਾਕਟਰਾਂ ਨੇ ਸਵਾਲ ਕੀਤਾ,
ਉਹ ਬੜੀ ਮਿਲੀ ਭੁਗਤ ਨਾਲ ਕਹਿੰਦੇ ਲਿਆਂਦੀ ਗਈ ਸੀਗੀ ਜੀ ਉਹ ਸਾਜੀ ਦੇ ਤਾਂ।
ਉਹਨਾਂ ਨੇ ਸਵਾਲ ਕੀਤਾ ਵੀ ਤੁਸੀਂ ਕੰਮ ਕੀ ਕਰਦੇ ਹੋ? ਖੇਤੀ ਕਰਦੇ ਆ। ਕਹਿੰਦੇ ਸਪਰੇਆਂ ਕਰਦੇ ਜੇ ਇਹ ਜਿਹੜੀਆਂ ਮੈਂ ਕਰਦੇ ਆ, ਜਦੋਂ ਖੇਤੀ ਕਰਨੀ ਤਾਂ ਸਪਰੇਆਂ ਕਰਨੀਆਂ ਕਰਨੀਆਂ। ਹੁਣ ਉਹ ਜਦੋਂ ਆਪ ਢੋਲਕੀਆਂ ਚੁੱਕ ਕੇ ਸਪਰੇਆਂ ਕਰਦੇ ਰਹੇ ਤੇ ਉਹ ਜਿਹੜੀ ਕੈਮੀਕਲ ਹੈ ਉਹ ਸਾਡੇ ਸਰੀਰ 'ਚ ਰੋਮਾਂ ਰਾਹੀਂ ਜਾਂਦੀ ਰਹੀ। ਸਾਨੂੰ ਤੇ ਉਹਦੇ ਬਦਲੇ 'ਚ ਮਿਲੀ ਕੈਂਸਰ, ਤੇ ਉਹਦੇ ਬਦਲੇ ਦੂਸਰਾ ਸਾਨੂੰ ਮਿਲੀ ਅੱਜ ਜਿਹੜੀਆਂ ਅਸੀਂ ਆਤਮ ਹੱਤਿਆ ਕਰ ਰਹੇ ਹਾਂ। ਇਹ ਕਿਹਦਾ ਕਸੂਰ ਕਿਹਦਾ ਹੈ? ਅੱਜ ਕਿਸਾਨ ਨੂੰ ਕਹਿ ਦਿਓ ਵੀ ਤੁਸੀਂ ਖਾਦ ਨਹੀਂ ਪਾਉਣੀ, ਹੁਣ ਖਾਦ ਲਾਈਨਾਂ ਚ ਲਾ ਕੇ ਖਾਦਾਂ ਲਾਈਆਂ ਨੇ, ਪਰ ਖਾਦ ਤੋਂ ਬਗੈਰ ਕਣਕ ਨਹੀਂ ਬੀਜ ਰਹੇ। ਜੇ ਅਸੀਂ ਅੱਜ ਇਹ ਚੀਜ਼ ਕਰ ਲਈਏ, ਜਿਹਦੇ ਚਾਰ ਕਿੱਲੇ ਨੂੰ ਦੋ ਕਿੱਲੇ ਬੀਜ ਲਏ, ਤੇ ਇਸ ਗੱਲ ਤੇ ਆ ਰਹੀ, ਇਹ ਗੱਲ ਤੇ ਆਉਣਾ ਪੈਣਾ। ਸਮਾਂ ਆਏਗਾ, ਸਭ ਕੁਝ ਹੋਏਗਾ। ਕਿਸਾਨਾਂ ਨੂੰ ਜਾਗਰੂਕ ਕਰ ਰਹੇ ਹਾਂ। ਪਰ ਜਿਹੜੀ ਗੱਲ ਤੁਸੀਂ ਇਹ ਕੀਤੀ ਆ ਵੀ ਇਹ ਸਿੱਖ ਧਰਮ 'ਚ ਨਹੀਂ, ਬਿਲਕੁਲ ਨਹੀਂ। ਪਰ ਸਾਡੇ ਕੋਲੇ ਖਾਲਸਾ ਜੀ ਕੋਈ ਹੋਰ ਹਥਿਆਰ ਨਹੀਂ ਹੈਗਾ। ਤੁਸੀਂ ਦੱਸ ਦਿਓ, ਚੱਲ ਤੁਸੀਂ ਦੱਸ ਦਿਓ ਵੀ ਅਸੀਂ ਹੋਰ ਕੀ ਕਰੀਏ। ਅੱਜ ਨਹੀਂ ਆਪਸ਼ਨਾਂ ਦਿੱਤੀਆਂ ਨੇ।
ਮੈਂ ਤਾਂ ਆਪਸ਼ਨ ਦੱਸਿਆ ਸੀ ਲੋਕਾਂ ਦੀਆਂ ਸੀ ਜਿਹੜੀਆਂ। ਹਾਂਜੀ,
ਹੁਣ ਸਾਢੇ ਨੌ ਮਹੀਨੇ ਤੋਂ ਬੈਠੇ ਆ, ਲੋਕ ਕਹਿੰਦੇ ਨੇ ਤੁਸੀਂ ਰਸਤਾ ਰੋਕਿਆ, ਬਾਰਡਰਾਂ ਦੇ ਉੱਤੇ ਬੈਠਾ, ਜੇ ਉਹ ਜਾ ਕੇ ਜੰਮੂ ਬਾਰਡਰ ਰੋਕ ਦਿਆਂਗੇ ਤੇ ਉਹ ਰਸਤੇ ਤੇ ਰੋਕ ਦਾਂਗੇ, ਰਸਤੇ ਰੋਕਣੇ ਪੈਣਗੇ ਨਾ। ਜੇ ਅਸੀਂ ਜਾਂਦੇ ਹਾਂ ਕਿਸੇ ਮਿਨਿਸਟਰਾਂ ਦੇ ਜਾਂਦੇ ਹਾਂ, ਐਮਐਲਏ ਜਾਂਦੇ, ਉੱਥੇ ਨਹੀਂ, ਉੱਥੇ ਵੀ ਡਾਂਗਾਂ ਵਰ੍ਹਦੀਆਂ ਨੇ। ਦੱਸੋ ਕਿਹੜੇ ਪਾਸੇ ਜਾਈਏ? ਸਾਡੇ ਕੋਲ ਹੋਰ ਕੋਈ ਰਸਤਾ ਨਹੀਂ, ਸਾਡਾ ਜੀ ਨਹੀਂ ਕਰਦਾ। ਔਰ ਜੇ ਅਸੀਂ ਅੱਗੇ ਜਾਂਦੇ ਹਾਂ ਤੇ ਇਸ ਕਰਕੇ ਵਿਚਾਰ ਕੀਤੀ, ਡੱਲੇਵਾਲ ਕਹਿਣ ਲੱਗਾ ਵੀ ਮੈਂ ਲੋਕਾਂ ਦੇ ਪੁੱਤ ਨਹੀਂ ਵਰੂ।
ਜਦੋਂ ਜੇ ਮੰਨ ਲਓ ਡੱਲੇਵਾਲ ਸਾਹਿਬ ਦੀ ਜਾਂ ਸੁਖਜੀਤ ਸਿੰਘ ਹੋਰਾਂ ਨੂੰ ਕੁਝ ਹੋ ਜਾਂਦਾ ਇਹਨਾਂ ਦੀ ਸਿਹਤ ਨੂੰ, ਫਿਰ ਹਾਲਾਤ ਨਹੀਂ ਵਿਗੜਨੇ? ਫਿਰ ਸੁਖਾਵੇਂ ਹੋ ਜਾਣੇ ਜੀ। ਡਾਂਗ ਤਾਂ ਫੇਰ ਵੀ ਫਿਰਨੀ ਹੈ ਨਾ ਜੀ, ਫਿਰ ਲੋਕਾਂ ਨੇ ਭੜਕਾਹਟ 'ਚ ਨਹੀਂ ਆਉਣਾ ਜੀ ਵੀ ਸਾਡਾ ਭਾਈ ਆਗੂ ਮਰ ਗਿਆ, ਜਾਂ ਇਹ ਅਫਸੋਸ ਕਰਕੇ ਚੱਲ ਜਾਣਗੇ ਵੀ ਮਰਨ ਵਰਤ ਤੇ ਸੀਗਾ ਜੀ, ਕੋਈ ਨਾ ਅਗਲਾ ਬੈਠ ਜਾਓ ਹੁਣ।
ਲੋਕਾਂ ਨੂੰ ਪਤਾ ਤਾਂ ਲੱਗੇਗਾ ਦੇਸ਼ ਐਵੇਂ ਆਜ਼ਾਦ ਹੋ ਗਿਆ ਸੀ, ਕੀ ਕੁਛ ਹੋਇਆ। ਕੌਮ ਤੁਸੀਂ ਮੈਨੂੰ ਇਹ ਦੱਸੋ ਕਿ ਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਜਿਹੜੀ ਹਾਲਾਤ ਸੀ, ਜਦੋਂ ਗੁਰੂ ਨਾਨਕ ਪਾਤਸ਼ਾਹ ਇਸ ਸੰਸਾਰ ਤੇ ਆਏ ਨੇ ਤੇ ਉਸ ਟਾਈਮ ਦੀ ਕੀ ਹਾਲਾਤ ਸੀ ਤੇ ਉਹ ਕਿੰਨੇ ਜਾਮੇ ਲੱਗੇ। ਦਸ ਗੁਰੂਆਂ ਦੇ ਜਿਹੜੇ ਸੀ ਉਹ ਦਸਾਂ ਜਾਮਿਆਂ ਦੇ ਵਿੱਚ ਲੋਕਾਂ ਨੂੰ ਜਾਗਰਤ ਕਰਕੇ ਤਿਆਰ ਕਰਕੇ ਤੇ ਫਿਰ ਜਿਹੜਾ ਸੀ ਉਹ ਖਾਲਸਾ ਪੰਥ ਦੀ ਸਿਰਜਣਾ ਕੀਤੀ। ਤੇ ਫਿਰ ਜਿਹੜੀਆਂ ਲੜਾਈਆਂ ਲੜੀਆਂ ਗੁਰੂ ਗੋਬਿੰਦ ਸਿੰਘ ਨੇ, ਸਰਬੰਸ ਵਾਰਤਾ। ਤੇ ਫਿਰ ਕਈ ਤਾਂ ਮੇਰੇ ਵਰਗੇ, ਮੇਰੇ ਨਾਲ ਇੱਕ ਬੰਦਾ ਬੜਾ ਬਹਿਸ ਕਰਦਾ ਹੁੰਦਾ ਸੀ, ਆਂਦਾ ਤੁਸੀਂ ਗੁਰੂ ਗੋਬਿੰਦ ਸਿੰਘ ਦੀ ਗੱਲ ਕਰਦੇ ਹੋ, ਉਹਨੇ ਲੋਕਾਂ ਦੇ ਪੁੱਤ ਤਾਂ ਮਰਵਾਉਣੇ ਸੀ, ਉਹ ਆਪਣੇ ਵੀ ਮਰਵਾ ਗਿਆ। ਤੁਸੀਂ ਕਿੱਥੇ ਕਿੱਥੇ ਰੋਕੋਗੇ ਲੋਕਾਂ ਨੂੰ? ਤੇ ਕੀ ਗੁਰੂ ਗੋਬਿੰਦ ਸਿੰਘ ਨੇ ਜੰਗਾਂ ਜਿੱਤੀਆਂ ਸੀ ਕਿ ਹਾਰੀਆਂ ਸੀ? ਜਦੋਂ ਚਿੱਠੀ ਲਿਖੀ ਹੈ, ਜਾਫਰਨਾਮਾ ਲਿਖਿਆ ਔਰੰਗੇ ਨੂੰ, ਤੇ ਉਹ ਚਿੱਠੀ ਪੜ੍ਹ ਕੇ ਮਰਦਾ। ਸੋ ਅਸੀਂ ਉਸ ਗੁਰੂ ਦੇ ਸਿੱਖ ਹਾਂ, ਅਸੀਂ ਲੜਾਈ ਲੋਕਾਂ ਦੀ ਲੜ ਰਹੇ ਹਾਂ। ਸਮੇਂ-ਸਮੇਂ ਦੇ ਵਿੱਚ ਇਹ ਜਿਹੜੇ ਸਿਸਟਮ ਜਿਹੜੇ ਆ ਉਹ ਬਦਲਣੇ ਪੈਂਦੇ ਆ। ਅਸੀਂ ਗੁਰੂ ਦੇ ਚਰਨਾਂ 'ਚ ਅਰਦਾਸ ਕੀਤੀ ਆ ਵੀ ਅਸੀਂ ਤੇ ਇਹ ਵੀ ਕਹਿੰਦੇ ਆ ਵੀ ਇਹਨਾਂ ਨੂੰ ਸਮੱਤ ਬਖਸ਼ ਦੇ, ਇਹ ਫੈਸਲੇ ਕਰ ਦੇਣ ਤੇ ਫਿਰ ਸਾਨੂੰ ਕੀ ਲੋੜ ਹੈ ਭੁੱਖੇ ਰਹਿਣ ਦੀ? ਸੋ ਮੈਂ ਜਿਹੜੀ ਉਹ ਡਾਕਟਰ ਜਿਹੜੀ ਤੁਹਾਨੂੰ ਦੱਸੀ ਆ ਸੈਸ਼ਨ ਜੱਜ ਦੀ ਗੱਲ, ਤੇ ਉਹਨੇ ਕਿਹਾ ਵੀ ਮੈਨੂੰ ਕਿਵੇਂ ਨੀਂਦ ਆਏਗੀ। ਹੁਣ ਵੇਖਣਾ ਵੀ ਇਹਨਾਂ ਤੇ ਤਿਲ ਤਿਲ ਕਰਕੇ ਇਹਨਾਂ ਦੀ ਤੇ ਜਾਨ ਜਿਹੜੀ ਆ ਉਹ ਕੱਟੀ ਜਾਣੀ ਆ, ਸਰੀਰ ਕੱਟਣਾ। ਕੀ ਕਿਸੇ ਨੂੰ ਇਸ ਚੀਜ਼ ਦਾ ਦਰਦ ਆਉਂਦਾ ਕਿ ਪੰਜਾਬ ਦਾ ਮੁੱਖ ਮੰਤਰੀ ਇਹਨੂੰ ਤਾਂ ਚੁੱਕ ਕੇ ਲੈ ਗਿਆ ਡੱਲੇਵਾਲ ਨੂੰ, ਅਜੇ ਵੀ ਸਾਡੇ ਨਾਲ ਪਤਾ ਨਹੀਂ ਕੀ ਬਣਨਾ ਤੇ ਕੀ ਨਹੀਂ ਬਣਨਾ, ਅਜੇ ਕੀ ਹੋਣਾ ਹੈ। ਤੇ ਕੀ ਕੇਂਦਰ ਸਰਕਾਰ ਦੇ ਵਿੱਚ ਜਾਂ ਹਾਈ ਕੋਰਟ ਜਾਂ ਸੁਪਰੀਮ ਕੋਰਟ ਉਹਨਾਂ ਜੱਜਾਂ ਨੂੰ ਜਿਹੜੇ ਇੱਕ ਬੰਦੇ ਨੂੰ ਰਾਤ ਨੂੰ ਚੁੱਕਣ ਦੇ ਉੱਤੇ ਤੇ ਨੋਟਿਸ ਜਾਰੀ ਹੋ ਗਈ ਸੀ, ਤੇ ਕੀ ਅੱਜ ਸਾਡੇ ਤੇ ਸੰਬੰਧ ਵਿੱਚ ਕੋਈ ਹਾਈ ਕੋਰਟ, ਕੋਈ ਸੁਪਰੀਮ ਕੋਰਟ ਕੋਈ ਬੋਲਦਾ? ਇਹ ਵੇਖਣਾ ਪਏਗਾ।
ਬਿਲਕੁਲ, ਸੋ ਬਿਲਕੁਲ ਜੀ, ਬਲਦੇਵ ਸਿੰਘ ਸਿਰਸਾ ਹੋਰਾਂ ਨੇ ਗੱਲ ਜਿਹੜੀ ਕਲੀਅਰ ਕੀਤੀ ਹੈ, ਕਿਉਂਕਿ ਬਹੁਤ ਸਾਰੇ ਜਿਹੜੇ
ਜੇ ਸਾਨੂੰ ਚੱਕਿਆ ਤੇ ਬਲਦੇਵ ਸਿਰਸਾ ਮਰਨ ਮਰਦਨ ਤੇ ਬੈਠਾ ਸੀਗਾ, ਸਰਸੇ ਚੱਕਿਆ ਸਾਨੂੰ ਤੇ ਫਿਰ ਅਸੀਂ ਛੱਡੇ।
ਹੂੰ ਸੋ ਬਿਲਕੁਲ ਜਿਹੜੇ ਉਹਨਾਂ ਨੇ ਗੱਲਾਂ ਕੀਤੀਆਂ, ਜਿਹੜੇ ਸਵਾਲ ਸੀਗੇ ਸਿਰਸਾ ਸਾਹਿਬ ਨੂੰ ਕੀਤੇ ਆ ਲੋਕਾਂ ਦੇ, ਕਿਉਂਕਿ ਗੱਲ ਅਰਦਾਸ ਦੀ ਹੋਈ ਹੈ ਤਾਂ ਗੁਰੂ ਸਾਹਿਬਾਨ ਨੇ ਤਾਂ ਸਾਨੂੰ ਭੁੱਖ ਹੜਤਾਲ ਦੀ ਜਿਹੜੀ ਗੱਲ ਨਹੀਂ ਕੀਤੀ, ਪਰ ਫਿਰ ਵੀ ਸਿਰਸਾ ਸਾਹਿਬ ਨੇ ਉਸ ਗੱਲ ਨੂੰ ਕਲੀਅਰ ਕੀਤਾ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, punjabi lok channel.